ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਲੱਗੇ ਧਰਨੇ ਚੋਂ ਜੋ ਟਰਾਲੀਆਂ ਗਾਇਬ ਹੋਈਆਂ ਸੀ, ਇਹ ਉਸ ਜਗ੍ਹਾ ਦਾ ਵੀਡੀਓ ਹੈ। ਇੱਥੋਂ ਜਦੋਂ ਖੱਡਾ ਪੁੱਟਿਆ ਗਿਆ, ਦੇਖੋਗੇ ਤੁਸੀਂ ਤਾਂ ਇੱਥੋਂ ਟਰਾਲੀ ਦਾ ਕੁਝ ਸਮਾਨ ਬਰਾਮਦ ਹੋਇਆ, ਕੁਝ ਸਮਾਨ ਕੱਢਿਆ ਟਰਾਲੀ ਦਾ।
ਆਹ ਜਗ੍ਹਾ ਸਾਰੀ ਪੱਟੀ ਹੋਈ ਆ ਜੀ, ਇਹ ਪੱਟ ਕੇ ਦੁਬਾਰਾ ਮਿੱਟੀ ਇੱਧਰ ਪਲਟੀ ਆ। ਪੰਕਜ ਪੱਪੂ ਤੀਜੀ ਟਰਾਲੀ ਜਿਹੜੀ ਉੱਥੇ ਖੜਾ ਕੇ ਆਇਆ, ਉਹਦਾ ਸਮਾਨ ਇੱਥੋਂ ਨਿਕਲਣ ਨਾਲ ਸਿੱਧਾ ਸਿੱਧਾ ਜੀ ਇਹ ਪੰਕਜ ਪੱਪੂ ਨਹੀਂ ਕਰਿਆ ਕੰਮ।
ਤੁਹਾਡੇ ਨਾਂ ਤੇ ਉਹ ਕੋਠੀ ਅਲੋਟਡ ਆ ਸਰਕਾਰ ਦੇ ਵੱਲੋਂ, ਜਿੱਥੋਂ ਸਰਕਾਰੀ ਸਮਾਨ, ਜਿੱਥੋਂ ਕੱਲ ਜੀਸੀਬੀ ਨਾਲ ਖੁਦਾਈ ਕੀਤੀ ਕਿਸਾਨਾਂ ਦੀ ਟਰਾਲੀ ਦਾ ਸਮਾਨ ਬਰਾਮਦ ਹੋਇਆ। ਕੱਲ ਨੂੰ ਮੰਨ ਲਓ ਇੱਥੇ ਕੋਈ ਨਸ਼ਾ ਦੱਬ ਜੇ ਔਰ ਐਲੀਗੇਸ਼ਨ ਕਹਿਣਗੇ ਕਿ ਜੀ ਤੇ ਈਓ ਸਾਹਿਬ ਦੀ ਕੋਠੀ ਹੈ ਇਹ, ਜੀਸੀਬੀ ਨਾਲ ਖੁਦਾਈ ਕਰਕੇ ਪੱਟ ਕੇ ਸਮਾਨ ਨੱਪਿਆ ਗਿਆ ਹੋਊਗਾ, ਪਤਾ ਨਹੀਂ ਲੱਗਿਆ, ਦੱਸਿਆ ਨਹੀਂ ਕਿਸੇ ਨੇ।
ਪੰਕਜ ਪੱਪੂ ਨੂੰ ਸਾਰੇ ਸ਼ਹਿਰ ਦੀ ਸਫਾਈ ਦੇਖਣ ਦੇ ਲਈ ਇੱਕ ਤਰ੍ਹਾਂ ਦਾ ਨੁਮਾਇੰਦਾ ਚੁਣਿਆ ਵਾ ਸੀਗਾ, ਤਾਂ ਇਹਨੇ ਹੀ ਮੈਨੂੰ ਲੱਗਦਾ ਵੀ ਇਹਨੇ ਹੀ ਇਹੋ ਜਿਹਾ ਕੁਛ ਕੀਤਾ ਹੋਊਗਾ।
ਨਗਰ ਕੌਂਸਲ ਦੀ ਹੀ ਜਿਹੜੀ ਜੇਸੀਬੀ ਉਹਦੇ ਨਾਲੇ ਪੱਟ ਕੇ ਸਮਾਨ ਦੱਬਿਆ ਗਿਆ, ਉਹੀ ਮਸ਼ੀਨ ਨੇ ਬਈ ਇਹ ਸਮਾਨ ਪੱਟ ਕੇ ਕੱਢਿਆ ਗਿਆ।
ਜੀਸੀਬੀ ਵਾਲੇ ਨੂੰ ਤੁਸੀਂ ਪੁੱਛਿਆ? ਕਿਸਾਨ ਕਹਿ ਰਹੇ ਸੀ ਕਿ ਇਸੇ ਜੀਸੀਬੀ ਵਾਲੇ ਨੇ ਸ਼ਾਇਦ ਖੱਡਾ ਪੁੱਟਿਆ ਸੀਗਾ ਇੱਥੇ।
ਜਾਣੀ ਸਾਨੂੰ ਤਾਂ ਐਂ ਲੱਗਦਾ ਵੀ ਦੇਵਮਾਨ ਵੀ ਇਹਦੇ ਚ ਇਨਵੋਲਵ ਹੋ ਸਕਦਾ, ਹੋਰ ਵੀ ਜਿਹੜੇ ਹੋਰ ਇੱਥੇ ਸਰਕਾਰੀ ਤੰਤਰ ਦੇ ਜਾਂ ਲੋਕ ਆਗੂ ਨੇ ਬਈ, ਉਹ ਵੀ ਇਹਦੇ ਚ ਇਨਵੋਲਵ ਹੋ ਸਕਦੇ।
ਇੱਥੇ ਖੱਡਾ ਪੁੱਟ ਕੇ ਟਰਾਲੀਆਂ ਦਾ ਸਮਾਨ ਨੱਪ ਦਿੱਤਾ ਜਾਂਦਾ, ਕਿ ਕਿਸੇ ਨੂੰ ਪਤਾ ਨਹੀਂ ਲੱਗਿਆ ਜਾਂ ਹੁਣ ਤੁਹਾਨੂੰ ਕਿਸੇ ਨੇ ਇਤਲਾਹ ਦਿੱਤੀ ਵੀ ਭਾਈ ਇੱਥੇ ਸਮਾਨ ਦੱਬਿਆ ਹੋ ਸਕਦਾ, ਤੁਸੀਂ ਨਿਸ਼ਾਨਦੇਹੀ ਕਰਵਾਈ ਔਰ ਉੱਥੋਂ ਸਮਾਨ ਨਿਕਲ ਵੀ ਆਇਆ? ਫਿਰ
ਪਹਿਲੀ ਵਾਰ ਹੋ ਸਕਦਾ ਇਤਿਹਾਸ ਦੇ ਵਿੱਚ ਕੋਈ ਚੀਜ਼ ਚੋਰੀ ਕਰਕੇ ਉਹਨੂੰ ਧਰਤੀ ਦੇ ਵਿੱਚ ਦੱਬਿਆ ਹੋਵੇ।
ਐਮਐਲਏ ਦੇਵਮਾਨ ਸਾਹਿਬ ਦੀ ਫੋਟੋ ਇੱਥੇ ਲੱਗੀ ਹੋਈ ਆ, ਸੁਜਾਤਾ ਚਾਵਲਾ ਜੋ ਪ੍ਰਧਾਨ ਨਗਰ ਕੌਂਸਲ ਦੇ ਹੁਣ ਮੌਜੂਦਾ ਹੁਣ ਵੀ ਹੈਗੇ ਨੇ, ਨਗਰ ਕੌਂਸਲ ਦੇ ਪ੍ਰਧਾਨ ਨੇ।
ਬਿਲਕੁਲ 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 ਉਹਨਾਂ ਦਾ ਹੀ ਹੈ ਜੀ।
ਔਰ ਆਹ ਪੰਕਜ ਪੱਪੂ ਦੀ ਜਿਹੜੀ ਆ, ਪੰਕਜ ਪੱਪੂ ਸਟੀਲ ਸਮਾਜ ਸੇਵਕ ਵਾਰਡ ਨੰਬਰ 22 ਲਿਖਿਆ ਹੋਇਆ।
ਜੇ ਇਹਨਾਂ ਨੂੰ ਕਿਸੇ ਗੱਲ ਤੋਂ ਰੋਕੀਏ, ਇਹਨਾਂ ਦੀ ਕਿਸੇ ਗਲਤ ਗੱਲ ਤੋਂ, ਖਾਸ ਕਰਕੇ ਪੰਕਜ ਪੱਪੂ ਜੀ ਦੀ ਟਰਮ ਦੀ ਮੈਂ ਗੱਲ ਕਰਾਂ, ਤੇ ਮੇਰੇ ਤੇ ਵੀ ਮਤਾ ਪਾਇਆ ਹਾਊਸ ਦੇ ਵਿੱਚ ਵੀ ਇਹ ਸਾਡੇ ਨਾਲ ਕੋਆਪਰੇਟ ਕਰਕੇ ਨਹੀਂ ਚੱਲਦੇ ਹੈਗੇ, ਜਦੋਂ ਕਿ ਅਸੀਂ ਕਾਨੂੰਨ ਮੁਤਾਬਕ ਕੰਮ ਕਰਨਾ ਚਾਹੁੰਦੇ ਹਾਂ।
ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਲੱਗੇ ਧਰਨੇ ਚੋਂ ਜੋ ਟਰਾਲੀਆਂ ਗਾਇਬ ਹੋਈਆਂ ਸੀ, ਹੋਰ ਵੀ ਸਮਾਨ ਗਾਇਬ ਹੋਇਆ ਸੀਗਾ, ਉਹ ਐਲੀਗੇਸ਼ਨ ਸੀਗੇ ਕਿ ਸਮਾਨ ਚੋਰੀ ਕਰ ਲਿਆ ਗਿਆ। ਕੁਝ ਇੱਕ ਲੋਕਾਂ ਤੇ ਐਲੀਗੇਸ਼ਨ ਲੱਗੇ ਸੀ। Nabha ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਇਆ, ਜਿੱਥੇ ਕਿ ਇੱਕ ਜੀਸੀਬੀ ਮਸ਼ੀਨ ਦੇ ਨਾਲ ਖੱਡਾ ਪੁੱਟਿਆ ਜਾਂਦਾ ਔਰ ਉੱਥੋਂ ਟਰਾਲੀ ਦਾ ਸਮਾਨ ਨਿਕਲਦਾ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲੀਗੇਸ਼ਨ ਲਾਏ ਗਏ ਸੀਗੇ ਕਿ ਇੱਥੇ ਸਮਾਨ ਨੱਪਿਆ ਹੋਇਆ। ਤਾਂ ਇਹ ਉਸ ਜਗ੍ਹਾ ਦਾ ਵੀਡੀਓ ਹੈ। ਇੱਥੋਂ ਜਦੋਂ ਖੱਡਾ ਪੁੱਟਿਆ ਗਿਆ, ਦੇਖੋਗੇ ਤੁਸੀਂ ਕਾਫੀ ਖੱਡਾ ਪੁੱਟਿਆ ਕਿਉਂਕਿ ਮਿੱਟੀ ਦਾ ਵੱਡਾ ਢਿੱਗ ਇੱਥੇ ਲੱਗਿਆ ਹੋਇਆ। ਤਾਂ ਇੱਥੋਂ ਟਰਾਲੀ ਦਾ ਕੁਝ ਸਮਾਨ ਬਰਾਮਦ ਹੋਇਆ, ਕੁਝ ਸਮਾਨ ਕੱਢਿਆ ਟਰਾਲੀ ਦਾ ਇਸ ਜਗ੍ਹਾ ਤੋਂ। ਤਾਂ ਇਸੇ ਨੂੰ ਲੈ ਕੇ ਲਗਾਤਾਰ ਐਲੀਗੇਸ਼ਨ ਲਾਏ ਜਾ ਰਹੇ ਸੀਗੇ ਕਿ ਟਰਾਲੀਆਂ ਚੋਰੀ ਹੋਈਆਂ ਨੇ। ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਦੇ ਉੱਪਰ ਐਲੀਗੇਸ਼ਨ ਲਾਏ ਸੀ ਕਿਸਾਨਾਂ ਨੇ ਕਿ ਉਹਨਾਂ ਨੇ ਟਰਾਲੀਆਂ ਚੋਰੀ ਕੀਤੀਆਂ ਜਾਂ ਸ਼ੰਭੂ ਬਾਰਡਰ ਤੋਂ ਸਮਾਨ ਉਹਨਾਂ ਨੇ ਚੋਰੀ ਕੀਤਾ ਤੇ ਲਿਆ ਕੇ ਕੁਝ ਇੱਕ ਸਮਾਨ ਇੱਥੇ ਨੱਪ ਦਿੱਤਾ ਗਿਆ ਸੀ। ਇਹੋ ਜਿਹੀਆਂ ਹੋਰ ਵੀ ਕਈ ਥਾਵਾਂ ਤੇ ਸਮਾਨ ਨੱਪਿਆ ਹੋ ਸਕਦਾ, ਪਰ ਇਸ ਜਗ੍ਹਾ ਦੀ ਜਾਣਕਾਰੀ ਮਿਲੀ ਸੀਗੀ। Nabha ਦੇ ਬਿਲਕੁਲ ਵਿੱਚ ਖੜੇ ਹਾਂ ਅਸੀਂ ਔਰ ਇਹ ਖੱਡਾ ਪੁੱਟਿਆ ਗਿਆ, ਇੱਥੋਂ ਟਰਾਲੀ ਦਾ ਜਾਲ ਨਿਕਲਿਆ, ਟਰਾਲੀ ਦਾ ਹੋਰ ਕੀ ਕੁਝ ਸਮਾਨ ਨਿਕਲਿਆ, ਕਿਉਂਕਿ ਕਾਫੀ ਇਸ ਪਾਸਿਓਂ ਲੈ ਕੇ ਉਧਰ ਦੂਰ ਤੱਕ ਖੁਦਾਈ ਇਸ ਥਾਂ ਦੀ ਕੀਤੀ ਗਈ ਹੈ। ਤਾਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵੀ ਹੈ ਸਾਡੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ, ਕਿਉਂਕਿ ਇੱਥੋਂ ਖੱਡਾ ਪੁੱਟ ਕੇ ਸਾਰਾ ਸਮਾਨ ਕੱਢਿਆ ਗਿਆ ਕਿ ਕਿੰਨੀ ਕੁ ਬਰਾਮਦਗੀ ਹੋਈ ਹੈ, ਕਿਹਦੇ ਤੇ ਐਲੀਗੇਸ਼ਨ ਹੈ, ਕਿਹਦੇ ਵੱਲੋਂ ਇਹ ਇਹੋ ਜਿਹੀ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਗਿਆ। ਬਾਈ ਜੀ, ਤੁਹਾਡੇ ਵੱਲੋਂ ਲਗਾਤਾਰ ਉੱਤਾ ਕੀਤਾ ਜਾ ਰਿਹਾ ਸੀ, ਇਸ ਨੂੰ ਲੈ ਕੇ ਧਰਨਾ ਵੀ ਲਾਇਆ ਗਿਆ ਸੀਗਾ ਕਿ ਕਿਸਾਨਾਂ ਦਾ ਸਮਾਨ ਚੋਰੀ ਹੋ ਗਿਆ। ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਵੀ ਜਦੋਂ ਧਰਨਾ ਚੁਕਵਾਇਆ ਗਿਆ, ਔਰ ਇੱਥੇ ਕੀ ਕੁਝ ਮਿਲਿਆ ਮੈਂ ਇਹ ਜਾਣਨਾ ਚਾਹੁੰਦਾ। ਕੱਲ ਦਾ ਵੀਡੀਓ, ਜੀਸੀਬੀ ਮਸ਼ੀਨ ਨਾਲ ਖੱਡਾ ਪੁੱਟਿਆ ਜਾ ਰਿਹਾ ਸੀ, ਕਿਸਾਨਾਂ ਦਾ ਚੋਰੀ ਹੋਇਆ ਸਮਾਨ ਮਿਲਿਆ, ਕੀ ਕੁਝ ਨਿਕਲਿਆ ਇੱਥੇ?
ਬਿਲਕੁਲ ਜੀ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਲੱਗੇ ਹੋਏ ਧਰਨੇ ਨੂੰ, ਸੈਂਟਰ ਦੇ ਖਿਲਾਫ ਧਰਨਾ ਲੱਗਿਆ ਹੋਇਆ ਸੀਗਾ, ਉਹ ਪੰਜਾਬ ਸਰਕਾਰ ਨੇ ਤਹਿਸ ਨਹਿਸ ਕੀਤਾ, ਉਹਨੂੰ ਤਬਾਹ ਕੀਤਾ। ਉਹ ਲੰਮੇ ਸਮੇਂ ਪਹਿਲਾਂ, ਤਕਰੀਬਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਸੋ ਉਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਉੱਥੋਂ ਟਰਾਲੀ ਚੋਰੀ ਹੋਈਆਂ ਸੀ, ਉਹ ਨਾਭੇ ਦੇ ਵਿੱਚ ਆਉਂਦੀਆਂ ਨੇ ਜੀ। ਉਹ ਇੱਥੇ ਦਾ ਜਿਹੜਾ ਕਰਤਾ ਧਰਤਾ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇਹ ਨਗਰ ਕੌਂਸਲ Nabha ਦੀ ਈਓ ਦੀ ਕੋਠੀ ਵਾਲੀ ਜਗ੍ਹਾ ਤੇ ਖੜੇ ਹਾਂ ਜੀ ਆਪਾਂ। ਇੱਥੇ ਉਹ ਜਿਹੜਾ ਪੰਕਜ ਪੱਪੂ, ਨਾ ਤਾਂ ਜੀ ਉਹਦੇ ਕੋਲੇ ਕੋਈ ਅਹੁਦਾ ਸੀ, ਲੇਕਿਨ ਉਹ ਮੈਡਮ ਸੁਜਾਤਾ ਦਾ ਪਤੀ ਦਾ ਪਤੀ ਸੀਗਾ ਜੀ, ਔਰ ਇੱਥੇ ਦਾ ਜਿਹੜਾ ਗੁਰਦੇਵ ਮਾਨ ਐਮਐਲਏ ਝਾੜੂ ਪਾਰਟੀ ਦਾ, ਉਹਦਾ ਬਹੁਤ ਨੇੜੇ ਦਾ ਬੰਦਾ ਸੀਗਾ ਜੀ। ਉਹਨੂੰ ਇਹ ਕੋਠੀ ਸਮਾਈ ਹੋਈ ਸੀਗੀ। ਸੋ ਇੱਥੇ ਬੈਠ ਕੇ ਉਹ ਪੂਰੇ ਨਾਭੇ ਨੂੰ ਯਾਨੀ
ਨਹੀਂ, ਇਹ ਕੋਠੀ ਜਿਹੜੀ ਪਿੱਛੇ ਆ ਜੋ ਬਣਾ ਆ ਤਸਵੀਰ ਦਿਖਾਓ, ਆ ਪੁਰਾਣੀ ਕੋਠੀ ਹੈ, ਸਰਕਾਰੀ ਕੋਠੀ ਹੈ ਜਿਹੜੀ ਈਓ ਦੀ ਕੋਠੀ ਹੈ ਇਹ, ਕਿਉਂਕਿ ਇੱਥੇ ਕਾਰਪੋਰੇਸ਼ਨ ਦਾ ਹੋਰ ਵੀ ਸਮਾਨ ਪਿਆ, ਕਾਰਪੋਰੇਸ਼ਨ ਦੇ ਹੋਰ ਵੀ ਕੂੜਾ ਚੱਕਣ ਵਾਲੇ ਜੋ ਖੜੇ ਨੇ ਇੱਥੇ, 3 ਵੀਲਰ ਖੜੇ ਆ ਇੱਥੇ।
ਬਿਲਕੁਲ ਜੀ, ਬਿਲਕੁਲ ਜੀ, ਦੇਖੋ ਈਓ ਸਾਹਿਬ ਗੁਰਚਰਨ ਸਿੰਘ ਢਿੱਲੋਂ ਗਿੱਲ ਦਾ ਇਹ ਹੈਗੀ ਆ ਸਰਕਾਰੀ ਕੋਠੀ ਹੈਗੀ ਆ ਜੀ।
ਸਰਕਾਰੀ ਕੋਠੀ। ਉਹ ਇੱਥੇ ਰਹਿੰਦੇ ਆ ਗੁਰਚਰਨ ਸਿੰਘ?
ਨਹੀਂ ਜੀ, ਉਹਨਾਂ ਨੇ ਉਹ ਜਿਹੜੀ ਤੁਹਾਨੂੰ ਦੱਸ ਰਿਹਾ ਪੰਕਜ ਪੱਪੂ, ਉਹ ਗੁਰਦੇਵ ਮਾਨ ਦਾ ਬਹੁਤ ਹੀ ਚਹੇਤਾ, ਉਹਨੂੰ ਇਹ ਮਤਲਬ ਕੰਟਰੋਲ ਦੇ ਵਿੱਚ ਦਿੱਤੀ ਹੋਈ ਸੀ। ਆ ਸ਼ੀਸ਼ਿਆਂ ਵਾਲਾ ਜਿਹੜਾ ਉਹਦਾ ਦਫ਼ਤਰ ਬਣਿਆ ਹੋਇਆ ਸੀਗਾ ਜੀ। ਉਹ ਬੈਠ ਕੇ ਉਰੇ ਪੂਰੀ ਨਗਰ ਕੌਂਸਲ ਦੀ ਜਿਹੜੀ ਉਰੇ ਕਾਰਜਕਾਰੀ ਆ, ਉਹਨੂੰ ਉਹ ਕੰਟਰੋਲ ਕਰਦਾ ਹੁੰਦਾ ਸੀਗਾ। ਸੋ ਇੱਥੋਂ ਬਿਲਕੁਲ, ਉਹ ਉਹਨਾਂ ਕੋਲੇ ਕੋਈ ਅਹੁਦਾ ਨਹੀਂ ਸੀ, ਪਰ ਉਹਨਾਂ ਦੀ ਪਤਨੀ ਜਿਹੜੀ ਇੱਥੇ ਦੀ ਸੀਐਮ ਐਮਸੀ ਸੀਗੀ, ਉਹ ਨਗਰ ਕੌਂਸਲ ਦੀ ਪ੍ਰਧਾਨ ਸੀ।
ਆਪਦੀ ਪਤਨੀ ਦੇ ਬਿਹਾਫ ਤੇ, ਉਹਨਾਂ ਦੀ ਪਤਨੀ ਇੱਥੇ ਪ੍ਰਧਾਨ ਸੀਗੇ।
ਉਹਦੇ ਬਿਹੇਵ ਤੇ ਹੀ ਉਹ ਆਹ ਸਾਰਾ ਕੁਝ ਜਾਣੀ ਪੂਰੇ ਨਾਭੇ ਨੂੰ, ਨਗਰ ਕੌਂਸਲ ਨੂੰ ਕੰਟਰੋਲ ਕਰਦਾ ਸੀਗਾ। ਪਰ ਉਹਦੀਆਂ ਜਿਹੜੀਆਂ ਹਰਕਤਾਂ ਸੀ ਬਾਈ, ਉਹ ਇੱਥੇ Nabha ਇੰਨਾ ਦੁਖੀ ਹੋਇਆ ਪਿਆ ਸੀ, ਸਾਰਾ Nabha.
ਇਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ। ਮੈਂ ਚਾਹੁੰਦਾ ਕਿ ਕੀ ਮਿਲਿਆ, ਕਿੱਥੋਂ ਨਿਕਲਿਆ, ਥੋੜਾ ਚੱਲ ਕੇ ਦਿਖਾ ਸਕਦੇ ਆਪਾਂ ਕਿ ਇਧਰੋਂ ਕਿੱਥੇ ਇਹਨਾਂ ਨੇ ਕੋਈ ਟਰਾਲੀ ਦਾ ਸਮਾਨ ਸੀਗਾ ਜਾਂ ਹੋਰ ਕੀ ਕੁਝ ਸੀਗਾ, ਉਹ ਜ਼ਰੂਰ ਮੈਂ ਚਾਹੁੰਦਾ ਕਿ ਤੁਸੀਂ ਦੱਸੋ।
ਹਾਂਜੀ ਹਾਂਜੀ,
ਔਰ
ਬਿਲਕੁਲ ਜੀ, ਜਿਹੜੀ ਆਹ ਜਗ੍ਹਾ ਸਾਰੀ ਪੱਟੀ ਹੋਈ ਆ ਜੀ, ਇਹ ਪੱਟ ਕੇ ਦੁਬਾਰਾ ਮਿੱਟੀ ਇੱਧਰ ਪਲਟੀ ਆ। ਇੱਥੇ ਲਗਭਗ ਇੱਕ 27 ਤਕਰੀਬਨ ਅਗਸਤ ਦੇ ਵਿੱਚ ਜਾ ਕੇ ਇੱਕ ਸੁਨਸਾਨ ਜਗ੍ਹਾ ਤੇ ਇੱਥੋਂ ਜਾ ਕੇ ਟਰਾਲੀ ਖੜਾਈ ਜਾਂਦੀ ਆ। ਉਹਦਾ ਜਿਹੜਾ ਸਮਾਨ ਸੀ, ਉਹਦੀ ਜਿਹੜੀ ਉੱਪਰ ਬਿੱਡਾਂ ਸੀਗੀਆਂ, ਉੱਪਰ ਉਹਦਾ ਜਾਲ ਸੀ, ਉਹ ਟੋਟਲ ਇਸ ਜਗ੍ਹਾ ਤੋਂ ਕੱਲ ਆਪਾਂ ਬਈ ਬਰਾਮਦ ਕੀਤਾ, ਇਸੇ ਜਗ੍ਹਾ ਤੋਂ ਬਰਾਮਦ ਕੀਤਾ।
ਇੱਥੋਂ ਇਸ ਪਾਸੇ
ਸੋ ਉਹ ਟਰਾਲੀ ਜਾਣੀ ਜਿਹੜੀ ਇਹ ਕਹਿੰਦੇ ਸੀ ਵੀ ਇਹ ਅਣਪਛਾਤੀ ਆ, ਉਹ ਸਾਫ਼ ਹੋਊਗੀ, ਕਿਉਂਕਿ ਉਸ ਟਰਾਲੀ ਦੀ ਉਹ ਵਿੱਡ ਆ, ਉਹ ਪੂਰਾ ਜਿਹੜੀਆਂ ਐਂਗਲ ਵਗੈਰਾ, ਜਿਹੜੇ ਪੱਤੀਆਂ ਵਗੈਰਾ ਨੇ, ਉਹ ਸਾਰਾ ਇਸੇ ਟਰਾਲੀ ਦਾ, ਇੱਕ ਟਰਾਲੀ ਦਾ ਜਿਹੜੀ ਉਹ ਡਾਇਰੈਕਟਲੀ ਇਹਦੇ ਨਾਮ ਪੈ ਕੇ ਕੱਲ ਉਹਨਾਂ ਨੇ ਮਤਲਬ ਸੀਆਈ ਸਟਾਫ ਨੇ ਉਹ ਨਾਮਜ਼ਦ ਕਰ ਚੁੱਕੇ ਨੇ। ਦੇਖਦੇ ਹਾਂ ਜੀ ਅੱਗੇ ਕਾਰਵਾਈ ਕੀ ਕਰਦੇ ਆ ਜੀ। ਇਸ ਜਗ੍ਹਾ ਤੋਂ ਨਿਕਲਿਆ ਜੀ ਸਾਰਾ
ਇੱਥੋਂ ਬਿੱਡ ਨਿਕਲਿਆ ਟਰਾਲੀ ਦਾ, ਜਿਹੜੀ ਅਣਪਛਾਤੀ ਟਰਾਲੀ ਕਿਸੇ ਪਿੰਡ ਖੜੀ ਸੀ।
ਬਿਲਕੁਲ ਜੀ ਬਿਲਕੁਲ, ਜਿਹੜੀ ਅਣਪਛਾਤੀ, ਦੇਖੋ ਪਹਿਲੀਆਂ ਜਿਹੜੀਆਂ ਦੋ ਟਰਾਲੀਆਂ ਨਿਕਲਦੀਆਂ ਉਹਦੀ ਵਰਕਸ਼ਾਪ ਤੋਂ ਸਮਾਨ ਨਿਕਲਦਾ, ਪਰ ਜਿਹੜੀ ਅਗਲੀ ਵਾਰ ਅਸੀਂ ਮੰਗ ਕਰਦੇ ਆ ਵੀ ਆ ਜਿਹੜੀ ਤੀਜੀ ਟਰਾਲੀ ਅਣਪਛਾਤੀ ਜਗ੍ਹਾ ਤੋਂ ਮਿਲੀ ਆ, ਇਹ ਇਹਦੇ ਕੋਲੋਂ ਗਈ ਆ। ਪਰ ਇਹ ਗੱਲ ਉਸ ਚੀਜ਼ ਤੋਂ ਭੱਜ ਰਿਹਾ ਸੀਗਾ, ਲੇਕਿਨ ਇੱਥੋਂ ਜਗ੍ਹਾ ਦੇ ਵਿੱਚੋਂ ਉਸੇ ਟਰਾਲੀ ਦਾ ਬਿੱਡ ਨਿਕਲਿਆ ਜੀ, ਉਹ ਬਿਲਕੁਲ ਮਿਲਾ ਕੇ ਕੱਲ ਅਸੀਂ ਪੁਸ਼ਟੀ ਕਰ ਚੁੱਕੇ ਹਾਂ। ਸੋ ਇਹ ਸਾਫ਼ ਹੋ ਗਿਆ ਵੀ ਪੰਕਜ ਪੱਪੂ ਤੀਜੀ ਟਰਾਲੀ ਜਿਹੜੀ ਉੱਥੇ ਖੜਾ ਕੇ ਆਇਆ, ਉਹਦਾ ਸਮਾਨ ਇੱਥੋਂ ਨਿਕਲਣ ਨਾਲ ਸਿੱਧਾ ਸਿੱਧਾ ਜੀ ਇਹ ਪੰਕਜ ਪੱਪੂ ਨਹੀਂ ਕਰਿਆ ਕੰਮ।
ਨਹੀਂ, ਇਹ ਕਿਵੇਂ ਦਾਅਵੇ ਨਾਲ ਕਹਿ ਸਕਦੇ ਹੋ ਕਿ ਪੰਕਜ ਪੱਪੂ ਉੱਥੇ ਖੜਾ ਕੇ ਆਇਆ ਟਰਾਲੀ?
ਕਿਉਂਕਿ ਜਦੋਂ ਸਰਕਾਰੀ ਕੋਠੀ ਦੇ ਵਿੱਚ ਉਹਦਾ ਸਮਾਨ ਆ ਜੀ, ਸਰਕਾਰੀ ਕੋਠੀ ਤੇ ਪੰਕਜ ਪੱਪੂ ਦਾ ਕੰਟਰੋਲ ਹੈ ਜੀ, ਤਾਂ ਅਸੀਂ ਤਾਂ ਇਹ ਕਹਿ ਸਕਦੇ ਹਾਂ ਵੀ ਸਿੱਧਾ ਸਿੱਧਾ ਸਰਕਾਰ ਨਹੀਂ ਕਰਿਆ ਜੀ ਇਹ, ਕਿਉਂਕਿ ਉਹ ਨਗਰ ਕੌਂਸਲ ਦਾ ਇੱਥੇ ਦਾ ਕਰਤਾ ਧਰਤਾ ਬਣਾਇਆ ਹੋਇਆ ਸੀ ਇੱਥੇ, ਇਸ ਕਰਕੇ ਸਿੱਧੀ ਗੱਲ ਉਧਰ ਜਾ ਰਹੀ ਹੈ ਜੀ।
ਨਹੀਂ, ਮੈਨੂੰ ਇਹ ਦੱਸੋ ਪ੍ਰਧਾਨ ਸਾਹਿਬ, ਇਹ ਦੱਸੋ ਮੈਨੂੰ ਕਿ ਇੱਥੇ ਖੱਡਾ ਪੁੱਟ ਕੇ ਟਰਾਲੀਆਂ ਦਾ ਸਮਾਨ ਨੱਪ ਦਿੱਤਾ ਜਾਂਦਾ, ਕਿ ਕਿਸੇ ਨੂੰ ਪਤਾ ਨਹੀਂ ਲੱਗਿਆ ਜਾਂ ਹੁਣ ਤੁਹਾਨੂੰ ਕਿਸੇ ਨੇ ਇਤਲਾਹ ਦਿੱਤੀ ਵੀ ਭਾਈ ਇੱਥੇ ਸਮਾਨ ਦੱਬਿਆ ਹੋ ਸਕਦਾ, ਤੁਸੀਂ ਨਿਸ਼ਾਨਦੇਹੀ ਕਰਵਾਈ ਔਰ ਉੱਥੋਂ ਸਮਾਨ ਨਿਕਲ ਵੀ ਆਇਆ? ਫਿਰ
ਜਦੋਂ ਇਹ ਅਸੀਂ ਕਾਰਵਾਈ ਪਾਉਨੇ ਆ ਤਾਂ ਇੱਥੋਂ ਜਾ ਕੇ ਟਰਾਲੀ ਅਣਪਛਾਤੀ ਜਗ੍ਹਾ ਤੇ ਖੜਦੀ ਆ, ਤਾਂ ਅਸੀਂ ਲਗਭਗ ਜਿਹੜੇ ਨਾਭੇ ਦੇ ਜਿੰਨੇ ਕਬਾੜੀਏ ਸੀਗੇ ਉਹਨਾਂ ਕੋਲੇ ਪਹੁੰਚ ਕੀਤੀ ਵੀ ਇਹ ਜਿਹੜਾ ਬਚਦਾ ਸਮਾਨ ਆ ਤੇਰੇ ਕੋਲੇ ਆਊਗਾ। ਜਾਣੀ ਇਹਨਾਂ ਦੇ ਵੀ ਦਿਮਾਗ 'ਚ ਇਹ ਗੱਲ ਵੜ ਗਈ ਸੀ ਵੀ ਜੇ ਕਿਸੇ ਅਸੀਂ ਕਬਾੜੀਏ ਨੂੰ ਇਹ ਸਮਾਨ ਵੇਚਦੇ ਆ ਤਾਂ ਅਸੀਂ ਫੜੇ ਜਾਵਾਂਗੇ। ਤਾਂ ਉਸ ਮਨਸੂਬੇ ਦੇ ਨਾਲ, ਉਸ ਨੀਤੀ ਦੇ ਨਾਲ ਉਹਨਾਂ ਨੇ ਟੋਆ ਪੱਟ ਕੇ ਜਾਣੀ ਦਫਨਾਇਆ ਜੀ। ਦੇਖੋ, ਪਹਿਲੀ ਵਾਰ ਹੋ ਸਕਦਾ ਇਤਿਹਾਸ ਦੇ ਵਿੱਚ ਕਿ ਕੋਈ ਚੀਜ਼ ਚੋਰੀ ਕਰਕੇ ਉਹਨੂੰ ਧਰਤੀ ਦੇ ਵਿੱਚ ਦੱਬਿਆ ਹੋਵੇ। ਸੋ ਇਹ ਖੁਦਾਈ ਤੇ ਕੱਲ ਵੱਡਾ ਜਿਹੜੀ ਸਾਨੂੰ ਕਾਮਯਾਬੀ ਹਾਸਲ ਹੋਈ ਆ। ਸੋ ਹੌਲੀ ਹੌਲੀ ਸੂਤਰਾਂ ਤੋਂ ਅਸੀਂ ਪੈੜ ਨੱਪਦੇ, ਔਰ ਵੱਡੀ ਗੱਲ ਜਦੋਂ ਅਸੀਂ ਇਹ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਇੱਥੇ ਨਾਭੇ ਦੀ ਪੁਲਿਸ ਤੋਂ, ਅਸੀਂ ਜਿਹੜੀ ਅਗਲੀ ਕਾਰਵਾਈ ਜਿਹੜੀ ਅਣਪਛਾਤੀ ਵਾਲੀ ਸੀਗੀ ਉਹ ਅਸੀਂ ਸੀਆਈ ਪਟਿਆਲਾ ਸਾਹਿਬ ਨੂੰ ਦੇਤੀ ਸੀ। ਉਹਦੀ ਵੀ ਢਿੱਲੀ ਕਾਰਜਗੁਜ਼ਾਰੀ ਕਰਕੇ ਬਈ ਇਹ ਸਾਨੂੰ ਆਪ ਖੁਦ ਛਾਣਬੀਣ ਕਰਕੇ ਜਾਣੀ ਉਹਨਾਂ ਨੂੰ ਮਜਬੂਰ ਕਰਕੇ ਅਸੀਂ ਇਹ ਕਢਵਾਇਆ। ਕਿਉਂਕਿ ਬਈ ਜਦੋਂ ਅਸੀਂ ਉਹਨਾਂ ਕੋਲੇ ਇਹ ਮੰਗ ਰੱਖੀ ਵੀ ਇੱਥੇ ਆਹ ਈਓ ਸਾਹਿਬ ਦੀ ਕੋਠੀ ਦੇ ਵਿੱਚ ਸਮਾਨ ਆ ਵੀ ਸਾਡਾ ਸਮਾਨ ਕਢਵਾਓ, ਪਰ ਜਦੋਂ ਇੱਥੇ ਟੀਮ ਆਉਂਦੀ ਆ ਪਟਿਆਲਾ ਤੋਂ ਸੀਆਈ, ਬਾਈ ਉਹ ਵੀ ਭੱਜ ਗਈ ਇੱਥੋਂ ਕੰਨੀ ਕਤਰਾ ਕੇ। ਉਹ ਕਹਿੰਦੀ ਜੀ ਅਸੀਂ ਨਹੀਂ ਕਰ ਸਕਦੇ ਕੰਮ।
ਅੱਛਾ, ਸੀਆਈਏ ਦੀ ਟੀਮ ਵੀ ਇੱਥੋਂ ਭੱਜ ਗਈ ਸੀ?
ਬਿਲਕੁਲ, ਉਹ 18 ਤਰੀਕ ਨੂੰ ਆਉਂਦੀ ਆ ਜੀ ਸਾਡੇ ਕੋਲੇ। ਅਸੀਂ ਉਹਨਾਂ ਨੂੰ ਆਖਿਆ ਸੀ ਵੀ ਸਾਡਾ ਸਮਾਨ ਪਿਆ ਇੱਥੇ, ਵੀ ਉਹ ਸਮਾਨ ਕਢਵਾ ਕੇ ਦਿਓ। ਉਹ ਜੀ 10 ਵਜੇ ਨੂੰ ਸਾਡੇ ਕੋਲੇ ਪਹੁੰਚ ਗਏ, ਕਹਿੰਦੇ ਜੀ ਲਓ ਕਢਵਾਉਂਦੇ ਆ ਸਮਾਨ। ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਇੱਥੇ ਈਓ ਸਾਹਿਬ ਦੀ ਕੋਠੀ ਦੇ ਥੱਲੇ ਧਰਤੀ ਦੇ ਵਿੱਚ ਸਮਾਨ ਦੱਬਿਆ ਹੋਇਆ, ਤਾਂ ਬਾਈ ਜੀ ਉਹ ਕਹਿੰਦੇ ਜੀ ਇਹ ਕੰਮ ਸਾਡੇ ਵੱਸ ਦੀ ਗੱਲ ਨਹੀਂ ਹੈ। ਕਹਿੰਦੇ ਜੀ ਅਸੀਂ ਤਾਂ ਮੈਜਿਸਟ੍ਰੇਟ ਜਾਂ ਕੋਈ ਐਸਡੀਐਮ ਜਾਂ ਡੀਸੀ ਦੇ ਆਰਡਰ ਦੇ ਮੁਤਾਬਕ ਹੀ ਕਰ ਸਕਦੇ ਹਾਂ। ਸੋ ਪਰਸੋਂ ਬਾਈ ਸਾਡੇ ਕੋਲੇ ਬਿਲਕੁਲ ਨਹੀਂ ਆਇਆ। ਪੂਰੀ ਰਾਤ ਅਸੀਂ ਇੱਥੇ ਬੈਠ ਕੇ ਦਿਨ ਰਾਤ ਦਾ ਧਰਨਾ ਲਾ ਕੇ ਰੱਖਿਆ, ਨਿਗਰਾਨੀ ਰੱਖੀ ਇਸ ਜਗ੍ਹਾ ਦੀ ਵੀ ਯਾਰ ਕਿਤੇ ਚੱਕ ਕੇ ਮਤਲਬ ਉਰਾਂ ਪਰਾਂ ਨਾ ਕਰਦੇ। ਸੋ ਕੱਲ ਉਹ ਟੀਮ ਲੈ ਕੇ ਆਏ, ਪੱਟਿਆ ਬਈ। ਕੱਲ ਵੱਡੀ ਕਾਮਯਾਬੀ ਆ ਜਿਹੜੀ ਉਹ ਸਾਡੇ ਹੱਥ ਲੱਗੀ ਆ ਜੀ।
ਜੀਸੀਬੀ ਤੁਸੀਂ ਆਪਦੇ ਵੱਲੋਂ ਮੰਗਾਈ ਸੀਗੀ ਫਿਰ ਜਾਂ ਪ੍ਰਸ਼ਾਸਨ ਨੇ ਮੰਗਾਈ ਵੀ ਇੱਥੋਂ ਸਮਾਨ ਖੱਡਾ ਪੁੱਟਣ ਲਈ?
ਨਹੀਂ ਜੀ, ਜੇਸੀਬੀ ਉਹ ਨਗਰ, ਦੇਖੋ ਵੱਡੀ ਗੱਲ ਇਹ ਆ, ਨਗਰ ਕੌਂਸਲ ਦੀ ਹੀ ਜਿਹੜੀ ਜੇਸੀਬੀ ਉਹਦੇ ਨਾਲੇ ਪੱਟ ਕੇ ਸਮਾਨ ਦੱਬਿਆ ਗਿਆ, ਉਹੀ ਮਸ਼ੀਨ ਨੇ ਬਈ ਇਹ ਸਮਾਨ ਪੱਟ ਕੇ ਕੱਢਿਆ ਗਿਆ। ਕੱਲ ਨਗਰ ਕੌਂਸਲ ਦੀ ਜਿਹੜੀ ਜੇਸੀਬੀ ਆ, ਉਹਨੇ ਇਹ ਪੱਟਿਆ, ਸਾਰਾ ਖੁਦਾਈ ਕੀਤੀ ਆ। ਉਹਦੇ ਬਾਅਦ ਜਿਹੜੀ ਵੱਡੀ ਕਾਮਯਾਬੀ ਆ ਉਹ ਸਾਡੇ ਹੱਥ ਲੱਗੀ।
ਨਿਕਲਿਆ ਕੀ ਕੁਝ ਇੱਥੋਂ? ਇੱਕ ਤਾਂ ਟਰਾਲੀ ਦਾ ਬੈੱਡ ਜਾਂ ਟਰਾਲੀ ਦਾ ਜਾਲ ਨਿਕਲ ਗਿਆ, ਹੋਰ ਕੀ ਕੁਝ ਹੋਰ ਵੀ ਸਮਾਨ? ਕਿਉਂਕਿ ਸਮਾਨ ਤਾਂ ਉੱਥੋਂ ਬਹੁਤ ਕੁਝ ਗਾਇਬ ਹੋਇਆ।
ਦੇਖੋ, ਸਮਾਨ ਬਹੁਤ ਚੋਰੀ ਹੋਇਆ, ਸਮਾਨ ਸਾਨੂੰ ਹੋਰ ਵੀ ਇੱਥੇ ਹੋਣ ਦੀ ਬਹੁਤ ਵੱਡੀ ਸੰਭਾਵਨਾ, ਲੇਕਿਨ ਜਦੋਂ ਸੀਆਈਏ ਸਟਾਫ ਨੇ ਇਹ ਆਖਿਆ ਵੀ ਇਹ ਪੁਖਤਾ ਸਬੂਤ ਨੇ ਵੀ ਹਾਂ ਉਹ ਟਰਾਲੀ ਨਾਲ ਮਿਲਦੇ ਜੁਲਦੇ ਨੇ, ਤੁਹਾਡਾ ਹੀ ਸਮਾਨ ਆ, ਕਹਿੰਦੇ ਵੀ ਚਾਹੇ ਇੱਥੇ ਤੁਸੀਂ ਖੁਦਾਈ ਕਰਕੇ ਟਰੱਕ ਭਰ ਲਓ, ਲੇਕਿਨ ਜਿਹੜਾ ਚੋਰੀ ਦਾ ਇਲਜ਼ਾਮ ਆ ਉਹ ਸਾਬਤ ਹੋ ਗਿਆ ਵੀ ਮਾਲ ਦੱਬੇ ਹੋਣ ਕਾਰਨ। ਇਸ ਕਰਕੇ ਅਸੀਂ ਖੁਦਾਈ 5 ਵਜੇ ਜਾ ਕੇ।
ਦੇਖੋ, ਇਹ ਆਪਣੇ ਆਪ ਦੇ ਵਿੱਚ ਹੀ ਭਾਈ ਸਾਹਿਬ ਬਹੁਤ ਵੱਡੀ ਗੱਲ ਹੈ ਕਿ ਸਰਕਾਰੀ ਕੋਠੀ ਹੈ ਇਹ। ਸਰਕਾਰੀ ਕੋਠੀ ਦੇ ਅੰਦਰਲੇ ਪਾਸੇ ਉਹਦਾ, ਕਿਉਂਕਿ ਸਾਰਾ ਵਿਹੜਾ ਜਾਂ ਉਹਦੀ ਚਾਰ ਦੀਵਾਰੀ ਦੇ ਅੰਦਰ ਇਹ ਚੀਜ਼ ਨੱਪੀ ਹੋਈ ਹੈ। ਇਹ ਕੋਈ ਐ ਚੋਰੀ ਤਾਂ ਦੱਬਿਆ ਨਹੀਂ ਜਾ ਸਕਦਾ ਕਿ ਬਾਹਰੋਂ ਚੋਰ ਆ ਗਿਆ, ਚੋਰ ਨੇ ਆ ਕੇ ਚੋਰੀ ਕਰੀ, ਇੱਥੇ ਆ ਕੇ ਦੱਬਤੀ ਜੀ। ਵੀ ਜੰਗਲ ਤਾਂ ਹੈ ਨਹੀਂ ਵੀ ਜੰਗਲ 'ਚ ਆ ਕੇ ਸੁੱਟ ਗਿਆ ਇਹ। ਇਹ ਤਾਂ ਕਿਸੇ ਦੀ ਪਰਮਿਸ਼ਨ ਦੇ ਨਾਲ ਹੀ ਦੱਬਿਆ ਗਿਆ, ਸਾਰਾ ਕੁਝ ਹੋਇਆ। ਔਰ ਨੇੜੇ ਤੇੜੇ ਦੇ ਲੋਕਾਂ ਨੂੰ ਵੀ ਪਤਾ ਹੋਊਗਾ ਸ਼ਾਇਦ ਵੀ ਭਾਈ ਚੁੱਪ ਕਰਕੇ ਹੋਣਗੇ ਉਹ।
ਬਿਲਕੁਲ ਜੀ, ਦੇਖੋ ਇਹ ਸਰਕਾਰੀ ਜਗ੍ਹਾ, ਅਸੀਂ ਤਾਂ ਇਹ ਮੰਨਦੇ ਹਾਂ ਵੀ ਸਰਕਾਰ ਦੀ ਨਿਗਰਾਨੀ ਹੇਠ ਹੀ ਇਹ ਕੰਮ ਹੋਇਆ ਸਾਰਾ, ਕਿਉਂਕਿ ਇੱਥੇ ਦੇ ਵਿਧਾਇਕ ਦੇਵ ਮਾਨ ਨੇ ਬਈ ਉਹ ਸਾਡੇ ਕੋਲੇ ਪਿੰਡਾਂ ਜਾਂਦਾ ਸੀ, ਅਸੀਂ ਉਹਨੂੰ ਸਵਾਲ ਕਰਦੇ ਸੀ ਕਿ ਸਾਡੀਆਂ ਉੱਥੋਂ ਚੋਰੀ ਹੋਈਆਂ ਟਰਾਲੀਆਂ ਤੁਹਾਡੇ ਬੰਦਿਆਂ ਕੋਲੇ ਨੇ। ਉਹ ਕਹਿੰਦਾ ਜੀ ਸਬੂਤ ਦਿਓ, ਮੈਂ ਆਥਣ ਨੂੰ ਕਾਰਵਾਈ ਕਰ ਦੂੰਗਾ। ਬਈ 2 FIR ਦਰਜ ਕਰਵਾਤੀਆਂ, ਲੇਕਿਨ ਉਹ ਉਹਨੂੰ ਬਚਾਉਣ ਤੱਕ ਹੀ ਸੀਮਿਤ ਰਿਹਾ। ਜਾਣੀ ਸਾਨੂੰ ਤਾਂ ਐਂ ਲੱਗਦਾ ਵੀ ਦੇਵ ਮਾਨ ਵੀ ਇਹਦੇ ਚ ਇਨਵੋਲਵ ਹੋ ਸਕਦਾ, ਹੋਰ ਵੀ ਜਿਹੜੇ ਹੋਰ ਇੱਥੇ ਸਰਕਾਰੀ ਤੰਤਰ ਦੇ ਜਾਂ ਲੋਕ ਆਗੂ ਨੇ ਬਈ ਉਹ ਵੀ ਇਹਦੇ ਚ ਇਨਵੋਲਵ ਹੋ ਸਕਦੇ ਆ।
ਤੁਹਾਨੂੰ ਇਹ ਲੱਗਦਾ ਕਿ ਇਹ ਸਿਰਫ ਚੋਰੀ ਕਰਨ ਦੇ ਮਨਸੂਬੇ ਦੇ ਨਾਲ ਹੀ ਇਹ ਚੀਜ਼ਾਂ ਇੱਥੇ ਲਿਆਂਦੀਆਂ ਗਈਆਂ, ਜਾਂ ਤੁਹਾਨੂੰ ਲੱਗਦਾ ਕਿ ਕਿਸੇ ਨੇ ਉੱਪਰੋਂ ਜ਼ਿੰਮੇਵਾਰੀ ਲਾਤੀ ਵੀ ਸਮਾਨ ਇੱਧਰ ਉੱਧਰ ਕਰ ਦਿਓ, ਚੱਕ ਦਿਓ?
ਦੇਖੋ ਜੀ, ਇਹ ਕਿਸਾਨ ਪੂਰੇ ਸੈਂਟਰ ਦੀਆਂ ਨਜ਼ਰਾਂ 'ਚ ਨਹੀਂ ਰੜਕਦੇ, ਸੈਂਟਰ ਦੀਆਂ ਅੱਖਾਂ 'ਚ ਨਹੀਂ ਰੜਕਦੇ ਕਿਸਾਨ, ਇਹ ਪੰਜਾਬ ਦੀਆਂ ਸਰਕਾਰ ਦੀਆਂ ਅੱਖਾਂ 'ਚ ਵੀ ਰੜਕਦੇ ਆ। ਦੇਖਿਆ ਪਿਛਲੇ ਦਿਨਾਂ 'ਚ ਜਿਹੜਾ CM ਕਿਵੇਂ ਬੋਲਦਾ ਸੀਗਾ, ਕਿਵੇਂ ਉਹਦੇ ਲਹਿਜਾ ਸੀਗਾ ਬੋਲਣ ਦਾ। ਸੋ ਇੱਕ ਲੋਕਾਂ ਦੇ ਵਿੱਚ ਡਰ ਪੈਦਾ ਕਰਨ ਵਾਸਤੇ ਵੀ ਇਹ ਤੀਏ ਦਿਨ ਆਪਣੀਆਂ ਟਰਾਲੀਆਂ ਲੈ ਕੇ ਇਹ ਧਰਨੇ ਲਾਉਣ ਲੱਗ ਜਾਂਦੇ ਆ, ਤਾਂ ਇਹਨਾਂ ਨਾਲ ਇਦਾਂ ਕਰੋ ਤਾਂ ਜੋ ਅੱਗੇ ਨੂੰ ਕਿਸਾਨ ਧਰਨਿਆਂ ਤੇ ਜਾਣ ਤੋਂ 100 ਵਾਰ ਸੋਚੇ, ਡਰਨ ਲੱਗ ਜਾਣ।
ਡਰ ਲੱਗ ਜਾਣਾ।
ਇਹ ਵੱਡਾ ਸਾਨੂੰ ਲੱਗਦਾ ਵੀ ਇਹਨਾਂ ਦੇ ਮਨ ਦੇ ਵਿੱਚ ਸੀਗਾ। ਔਰ ਦੂਜੀ ਗੱਲ, ਇਹ ਜਿਹੜਾ ਪੰਕਜ ਪੱਪੂ ਆ ਬਾਈ, ਇਹਦੀ ਫਿਤਰਤ ਆ ਚੋਰੀ ਦਾ, ਕਿਉਂਕਿ ਥੋੜੇ ਦਿਨ ਪਹਿਲਾਂ ਵੀ ਇੱਥੇ, ਕਿਉਂਕਿ ਉਹ ਲੰਮਾ ਸਮਾਂ 3 3.5 ਸਾਲ ਇਹਦੀ ਮੈਡਮ ਆ ਜਿਹੜੀ ਉਰੇ ਪ੍ਰਧਾਨ ਰਹੀ ਆ ਜੀ, ਉਹਨੇ ਇੱਥੋਂ ਛੁੱਟੀ ਕਰਤੀ ਜੀ, ਹੋਰ ਨਵਾਂ ਪ੍ਰਧਾਨ ਲਾਤਾ, ਤਾਂ ਇੱਥੇ ਜਿਹੜੇ ਦਫ਼ਤਰ ਦੇ ਵਿੱਚ ਸੋਫੇ ਪਏ ਸੀਗੇ ਜੀ, ਉਹ ਚੱਕ ਕੇ ਆਪਦੇ ਘਰ ਲੈ ਗਿਆ। ਜਦੋਂ ਲੋਕਾਂ ਨੂੰ ਪਤਾ ਲੱਗਿਆ, ਰੌਲਾ ਪਿਆ, ਉਹ ਅੱਜ ਇੱਥੇ ਕੋਤਵਾਲੀ ਦੇ ਵਿੱਚ ਪਹੁੰਚਿਆ ਜੀ। ਮਤਲਬ ਇੱਥੋਂ ਸੋਫੇ ਚੋਰੀ ਕਰਕੇ ਲੈ ਗਿਆ, ਮਤਲਬ ਉਹਦੀ ਫਿਤਰਤ ਆ ਜੀ ਉਸ ਬੰਦੇ ਦੀ।
ਨਹੀਂ, ਜਿਹੜੀ ਤੁਸੀਂ ਗੱਲ ਇਹ ਈਓ ਸਾਹਿਬ ਨੂੰ ਨਹੀਂ ਪੁੱਛਿਆ ਜਿਨ੍ਹਾਂ ਦੇ ਹਵਾਲੇ ਜਾਂ ਜਿਨ੍ਹਾਂ ਨੂੰ ਕੋਠੀ ਇਹ ਦਿੱਤੀ ਹੋਈ ਸੀ ਵੀ ਈਓ ਸਾਹਿਬ ਤੁਸੀਂ ਇੱਥੇ ਰਹਿੰਦੇ ਹੋਵੋਗੇ ਜਾਂ ਤੁਹਾਡੇ ਨਾਂ ਤੇ ਅਲੋਟਡ ਹੈ ਇਹ ਕੋਠੀ, ਔਰ ਉਸ ਕੋਠੀ ਦੇ ਚਾਰ ਦੀਵਾਰੀ ਦੇ ਅੰਦਰਲੇ ਪਾਸੇ ਆ ਕੁਝ ਸਮਾਨ ਨੱਪਿਆ ਹੋਇਆ?
ਦੇਖੋ ਜੀ, ਈਓ ਇਸ ਗੱਲ ਤੋਂ ਪੱਲਾ ਝਾੜਦਾ, ਲੇਕਿਨ ਇੱਕ ਚੀਜ਼ ਹੈਗੀ ਆ, ਅਸੀਂ ਤਾਂ ਈਓ ਨੂੰ ਹੀ ਮੰਨਦੇ ਆ ਵੀ ਜ਼ਿੰਮੇਵਾਰ ਉਹ ਆ, ਕਿਉਂਕਿ ਉਹਦੇ ਨਾਂ ਤੇ ਅਲਾਟਮੈਂਟ ਆ, ਉਹ ਖੁਦ ਵੀ ਇਸ ਗੱਲ ਨੂੰ ਮੰਨਦਾ।
ਤੇ 18 ਤਰੀਕ ਨੂੰ 9 ਵਜੇ ਰਾਤ ਨੂੰ ਪੰਕਜ ਪੱਪੂ ਲਾਈਵ ਹੋ ਕੇ ਦੱਸਦਾ ਕਿ 3 ਮਹੀਨੇ ਹੋ ਗਏ ਜੀ ਮੈਂ ਤਾਂ ਛੁੱਟੀ ਤੇ ਆ, ਜਿੰਨਾ ਸਮਾਨ ਨਿਕਲੂਗਾ ਉਹਦੀ ਮੇਰੀ ਜ਼ਿੰਮੇਵਾਰੀ ਹੈ ਨਹੀਂ। ਫਿਰ ਇਹਦਾ ਮਤਲਬ ਜਾਂ ਤਾਂ ਈਓ ਸਾਹਿਬ ਜ਼ਿੰਮੇਵਾਰ ਨੇ ਜੀ, ਜਾਂ ਜਿਹੜਾ ਮੌਜੂਦਾ ਇੱਥੇ ਦਾ ਨਗਰ ਕੌਂਸਲ ਦਾ ਪ੍ਰਧਾਨ ਆ ਉਹਦੀ ਹੋ ਸਕਦੀ ਹੈ ਜੀ।
ਤੁਸੀਂ ਈਓ ਸਾਹਿਬ ਨੂੰ ਪੁੱਛਿਆ ਸੀਗਾ ਕੁਛ ਕਿ ਨਹੀਂ ਜਦੋਂ ਇਹ ਸਮਾਨ ਨਿਕਲਿਆ?
ਜਦੋਂ ਅਸੀਂ ਸਮਾਨ ਪੁੱਛਿਆ, ਉਹ ਕਹਿੰਦਾ ਬਾਈ ਮੈਨੂੰ ਨਹੀਂ ਪਤਾ ਹੈਗਾ। ਅਸੀਂ ਕਿਹਾ ਪਤਾ ਕਿਉਂ ਨਹੀਂ ਯਾਰ, ਜ਼ਿੰਮੇਵਾਰੀ ਤੇਰੀ ਆ। ਉਹ ਇਸ ਚੀਜ਼ ਤੋਂ ਪੱਲਾ ਝਾੜ ਰਿਹਾ ਜੀ। ਦੇਖੋ ਪੱਟ ਕੇ ਉਹ ਤਾਂ ਕਹਿੰਦਾ ਹੈ ਹੀ ਨਹੀਂ।
ਕੈਮਰੇ ਵੀ ਆ, ਉਹ ਕੈਮਰੇ ਵੀ ਸੀਸੀਟੀਵੀ ਲੱਗੇ ਹੋਏ ਆ ਸਾਹਮਣੇ, ਇਹਦੀ ਪੁਰਾਣੀ ਫੁਟੇਜ ਨਿਕਲ ਜਾਂਦੀ ਤਾਂ ਸ਼ਾਇਦ ਪਤਾ ਲੱਗ ਜਾਣਾ ਸੀਗਾ।
ਲੱਗੇ ਹੈ ਜੀ, ਬਿਲਕੁਲ ਲੱਗੇ। ਦੇਖੋ ਜੀ, ਉਹ ਤਾਂ ਸਾਨੂੰ ਪਰਸੋਂ ਜਦੋਂ 18 ਤਰੀਕ ਨੂੰ ਉਰੇ ਆ ਕੇ ਬੈਠਿਆ, ਉਹ ਲਾਈਵ ਹੋਇਆ, ਉਸੇ ਟਾਈਮ ਸਾਨੂੰ ਭਰੋਸਾ ਹੋ ਗਿਆ ਸੀ ਜਦੋਂ ਉਹਨੇ ਲਾਈਵ ਹੋ ਕੇ ਦੱਸਿਆ ਕਿ ਜੇ ਸਮਾਨ ਨਿਕਲਿਆ ਮੈਂ ਜ਼ਿੰਮੇਵਾਰ ਨਹੀਂ ਹੈ।
ਜਿਹੜਾ ਤੁਸੀਂ ਸਮਾਨ ਪਹਿਲਾਂ ਕਹਿ ਰਹੇ ਹੋ ਕਿ ਵਰਕਸ਼ਾਪ ਦੇ ਅੰਦਰੋਂ ਸਮਾਨ ਮਿਲਿਆ ਸੀਗਾ, ਉਹ ਸਮਾਨ ਤੁਸੀਂ ਕਿਵੇਂ ਕਹਿ ਸਕਦੇ ਹੋ ਪੰਕਜ ਦੀ ਵਰਕਸ਼ਾਪ ਆ ਉੱਥੇ, ਕਾਹਦਾ ਕੰਮ ਹੈ?
ਉਹ ਪੰਕਜ ਜਿਹੜਾ ਮਨੀਸ਼ ਕੁਮਾਰ ਚਾਵਲਾ ਜੀ, ਇਹ ਮਤਲਬ ਹੈਗੇ ਆ, ਉਹਨਾਂ ਦੇ ਫਾਦਰ ਸਾਹਿਬ ਦੀ ਵਰਕਸ਼ਾਪ ਆ ਜੀ, ਉਹ ਉਹਨਾਂ ਦੇ ਆਪਣੀ ਪਰਸਨਲ ਵਰਕਸ਼ਾਪ ਆ। ਜਦੋਂ ਇਹ ਤੋਂ ਪੁੱਛਿਆ ਜਾਂਦਾ, ਉੱਥੇ ਵੀ ਬਹੁਤ ਤਰ੍ਹਾਂ ਦੀਆਂ ਕਹਿੰਦਾ ਜੀ ਕੋਈ ਕਬਾੜੀਆ ਸਿੱਟ ਗਿਆ ਜਾਂ ਕੋਈ ਹੋਰ ਵਿਰੋਧੀ ਧਿਰ ਸਿੱਟ ਗਈ ਮੇਰੇ ਅੰਦਰ, ਜਿਹੜੀ ਇਦਾਂ ਦੇ ਬਿਆਨ ਉਹਨਾਂ ਦੇ ਸਾਹਮਣੇ ਆਏ ਜੀ।
ਨਹੀਂ, ਉਹ ਕਿਉਂ ਉਹਨਾਂ ਦੀ ਵਰਕਸ਼ਾਪ ਦੇ ਵਿੱਚ ਜਦੋਂ ਬੰਦੇ ਨੂੰ ਇੱਕ ਨੂੰ ਪਤਾ ਹੈ ਕਿ ਭਾਈ ਮੇਰੇ ਤੇ ਐਲੀਗੇਸ਼ਨ ਲੱਗ ਰਹੇ ਆ, ਜਾਂ ਉਹ ਜਦੋਂ ਸਮਾਨ ਉਹਦੀ ਵਰਕਸ਼ਾਪ ਚੋਂ ਮਿਲਿਆ ਉਦੋਂ ਐਲੀਗੇਸ਼ਨ ਲਾਏ ਤੁਸੀਂ?
ਨਹੀਂ ਜੀ, ਜਦੋਂ ਮਿਲਿਆ ਸੀ ਉਦੋਂ ਹੀ ਐਲੀਗੇਸ਼ਨ ਲਾਇਆ ਜੀ। ਦੇਖੋ ਜਦੋਂ ਸਾਨੂੰ ਪਤਾ ਲੱਗਦਾ ਅਸੀਂ ਬਿਲਕੁਲ ਟਰਾਲੀਆਂ ਦਾ ਜੀ, ਟਰਾਲੀਆਂ ਦੇ 2-4 ਟਾਇਰ ਸੀਗੇ ਜੀ, ਨਾਲ ਡਹੀ ਸੀ, ਹੁੱਕ ਸੀਗੀ, ਜੈਕ ਸੀਗਾ ਜੀ ਜਿਹੜਾ ਉਹਨੂੰ ਚੱਕਦਾ ਹੁੰਦਾ।
ਟਰਾਲੀਆਂ ਟਰਾਲੀਆਂ ਸੀਗੀਆਂ ਉਹਦੀ ਵਰਕਸ਼ਾਪ ਚੋਂ ਕੀ ਕੁਝ ਮਿਲਿਆ?
ਸੋ ਇਦਾਂ ਦਾ ਜਿਹੜਾ ਸਮਾਨ ਸੀਗਾ। ਲੇਕਿਨ ਜਦੋਂ 19 ਮਾਰਚ ਨੂੰ ਸਾਡਾ ਸਮਾਨ ਹੁੰਦਾ, ਇਸ ਨਗਰ ਕੌਂਸਲ ਦੇ ਵਿੱਚ ਅਸੀਂ 3 ਵਾਰ ਰੇਡ ਕਰਦੇ ਹਾਂ ਜੀ, ਪਰ ਪ੍ਰੋਪਰ ਸਾਨੂੰ ਨਾ ਸਬੂਤ ਮਿਲਣ ਕਰਕੇ ਅਸੀਂ ਉਹਨੂੰ ਚੋਰ ਨਹੀਂ ਸਾਬਤ ਕਰ ਸਕੇ। ਪਰ ਜਦੋਂ ਇਹਦੀ ਵਰਕਸ਼ਾਪ ਚੋਂ ਸਮਾਨ ਬਰਾਮਦ ਕਰ ਲਿਆ ਬਾਈ ਸਾਡੀਆਂ, ਔਰ ਦੂਜੀ ਗੱਲ ਲੌਂਗੋਵਾਲ ਤੋਂ ਗੁਰਚੇਤ ਸਿੰਘ ਸੀ ਬਾਈ, ਉਹਦੀ ਉਹ ਟਰਾਲੀ ਦਾ ਸਮਾਨ ਸੀਗਾ। ਜਦੋਂ ਉਹ ਬੰਦੇ ਨੇ ਪਹਿਚਾਣ ਕਰ ਲਈ ਵੀ ਇਹ ਆਪਣਾ ਸਮਾਨ ਆ ਬਾਈ, ਫੇਰ ਜਾ ਕੇ ਅਸੀਂ ਉਹਨੂੰ ਚੋਰ ਸਾਬਤ ਕੀਤਾ ਬਾਈ।
ਕੱਲ ਜਦੋਂ ਟਰਾਲੀ ਦਾ ਸਮਾਨ ਨਿਕਲਿਆ ਉਦੋਂ ਵੀ ਗੁਰਚੇਤ ਹੁਣਾਂ ਨੂੰ ਸੱਦਿਆ ਤੁਸੀਂ ਫਿਰ?
ਨਹੀਂ ਜੀ, ਗੁਰਚੇਤ ਸਿੰਘ ਨਹੀਂ ਸੱਦਿਆ ਜੀ। ਇਹ ਜਿਹੜਾ ਸਮਾਨ ਸੀਗਾ ਇਹ ਕਪੂਰਥਲੇ ਤੋਂ ਆਪਣਾ ਪ੍ਰੀਤਮ ਸਿੰਘ ਆ ਜੀ, ਸੈਨੋ ਫਾਤਮਾ ਸਿੰਘ, ਉਹਨਾਂ ਦਾ ਸਮਾਨ ਸੀਗਾ। ਉਹ ਟਰਾਲੀ ਨੀਲੇ ਰੰਗ ਦੀ ਆ ਜੀ, ਉਸ ਟਰਾਲੀ ਨਾਲ ਮੈਚ ਕਰਦੀ ਆ ਜੀ। ਤਾਂ ਉਹ ਜਦੋਂ ਜਾ ਕੇ ਅਸੀਂ ਟਰਾਲੀ ਮਿਲਾਈ ਤਾਂ ਸੀਆਈ ਸਟਾਫ ਨੇ ਵੀ ਇਹ ਮੰਨਿਆ ਵੀ ਹਾਂ ਇਸੇ ਟਰਾਲੀ ਦਾ ਇਹ ਸਾਰਾ ਸਮਾਨ ਹੈ ਜੀ। ਬਿਲਕੁਲ ਜੀ, ਬਿਲਕੁਲ।
ਇੱਥੇ ਜਿੰਨੇ ਹੋਰ ਕਿਸਾਨ ਖੜੇ ਆ, ਕੀ ਤੁਹਾਡਾ ਵੀ ਕਿਸੇ ਦਾ ਸਮਾਨ ਚੋਰੀ ਹੋਇਆ ਸੀਗਾ ਇੱਥੋਂ, ਉਹ ਉੱਥੋਂ ਟਰਾਲੀ ਜਾਂ ਕੋਈ ਹੋਰ ਸਮਾਨ?
ਇਹ ਜੀ ਸ਼ੰਭੂ ਬਾਰਡਰ ਤੋਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਦਾ ਇਕੱਲੇ ਸ਼ੰਭੂ ਬਾਰਡਰ ਤੋਂ 3.75 ਕਰੋੜ ਰੁਪਏ ਦੇ ਕਰੀਬ ਲਗਭਗ ਸਮਾਨ ਆ ਜਿਹੜਾ ਚੋਰੀ ਹੋਇਆ। ਸੋ ਇਹ ਸਮਾਨ ਵੱਡੀ ਗਿਣਤੀ ਦੇ ਵਿੱਚ ਇਹ ਇਕੱਲੇ ਨਾਭੇ ਦੇ ਵਿੱਚ ਨਹੀਂ ਆਇਆ, ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਅਸੀਂ ਸਮਝ ਰਹੇ ਹਾਂ ਹੁਣ ਕਿ ਇਹ ਡਿਊਟੀਆਂ ਲਗਾਈਆਂ ਨੇ ਸਰਕਾਰ ਨੇ ਸਰਕਾਰੀ ਅਦਾਰਿਆਂ ਦੇ ਵਿੱਚ ਕਿ ਆਜੋ ਤੁਹਾਨੂੰ ਸਮਾਨ ਪਵਾ ਦਾਂਗੇ। ਕਿਉਂਕਿ ਜਦੋਂ ਅਸੀਂ ਕਿਸਾਨ ਉੱਥੇ ਆਪਦੀਆਂ ਟਰਾਲੀਆਂ ਲੈਣ ਜਾਂਦੇ ਸੀ, ਸਾਡੇ ਆਧਾਰ ਕਾਰਡ ਵਗੈਰਾ ਬਾਈ ਸਾਰੇ ਪ੍ਰੂਫ ਲਏ ਨੇ ਜਦੋਂ ਅਸੀਂ ਆਪਦੀਆਂ ਟਰਾਲੀਆਂ ਲੈਣ ਗਏ ਉੱਥੇ, ਪਰ ਇਹ ਟਰਾਲੀਆਂ ਜਿਹੜੀਆਂ ਬਗੈਰ ਪ੍ਰੂਫ ਤੋਂ ਅਣਪਛਾਤਿਆਂ ਨੂੰ ਇੱਕ ਚੋਰਾਂ ਨੂੰ ਪਵਾ ਦੇਣੀਆਂ, ਇਹ ਤਾਂ ਮਿਲੀ ਭੁਗਤ ਆ ਫਿਰ।
ਤੁਹਾਨੂੰ ਲੱਗਦਾ ਕਿ ਉੱਥੋਂ ਮਿਲੀ ਭੁਗਤ ਕਰਕੇ ਜਾਂ ਉੱਥੋਂ ਵੱਖ-ਵੱਖ ਕੌਂਸਲਾਂ ਦੀ ਡਿਊਟੀ ਲੱਗੀ ਸੀ ਕਿ ਸਮਾਨ ਪਾਸੇ ਕਰੋ?
ਹਾਂਜੀ, ਜਦੋਂ
ਕਿਉਂਕਿ ਉਹ ਜਿਹੜੇ ਟਰੈਕਟਰ ਸੀਗੇ ਉਹਨਾਂ ਨੂੰ ਅਸੀਂ ਵੀ ਪੁੱਛਿਆ ਸੀ, ਉਦੋਂ ਰਿਪੋਰਟ ਕਰ ਰਹੇ ਸੀਗੇ, ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਲੈ ਕੇ ਜਾ ਰਹੇ ਹੋ, ਉਹ ਕਹਿੰਦੇ ਕਿ ਕੌਂਸਲ ਵੱਲੋਂ ਡਿਊਟੀ ਲੱਗੀ। ਉਹ ਕੌਂਸਲ ਦੇ ਡਰਾਈਵਰ ਸੀ, ਹੁਣ ਇਹ ਨਹੀਂ ਪਤਾ ਕਿਹੜੇ ਨਗਰ ਕੌਂਸਲ ਦੇ ਡਰਾਈਵਰ ਸੀ, ਪਟਿਆਲੇ ਦੇ ਸੀ, ਨਾਭੇ ਦੇ ਸੀ, ਕਿੱਥੋਂ ਦੇ ਸੀ।
ਦੇਖੋ, ਇਹ ਨਲਾਇਕੀ ਹੈਗੀ ਆ ਸਿੱਧੀ ਸਿੱਧੀ ਭਗਵੰਤ ਮਾਨ ਦੀ। ਜਦੋਂ ਭਗਵੰਤ ਮਾਨ ਸਰਕਾਰ ਇਹ ਸ਼ੰਭੂ ਤੇ ਖਨੌਰੀ ਦੇ ਮੋਰਚੇ ਦੇ ਆਗੂਆਂ ਨੂੰ ਚੰਡੀਗੜ੍ਹ ਬੁਲਾਉਂਦੇ ਆ, ਤਾਂ ਜਿੰਨੇ ਵੀ ਇੱਥੇ ਸ਼ਹਿਰਾਂ ਦੇ ਨਗਰ ਕੌਂਸਲ ਦੇ ਈਓ ਆ ਜੀ, ਵੱਡੇ ਅਧਿਕਾਰੀ ਆ, ਉਹਨਾਂ ਨੂੰ ਸ਼ੰਭੂ ਤੇ ਖਨੌਰੀ ਇਕੱਠੇ ਕਰਿਆ ਜਾਂਦਾ। ਈਓ ਦੇ ਦੱਸਣ ਮੁਤਾਬਕ ਕਹਿੰਦਾ ਸਾਨੂੰ 4 ਵਜੇ ਤੱਕ ਦੱਸਿਆ ਨਹੀਂ ਵੀ ਸਾਤੋਂ ਕਰਵਾਉਣਾ ਕੀ ਆ। ਕਹਿੰਦਾ 4 ਵਜੇ ਸਾਨੂੰ ਪਤਾ ਲੱਗਦਾ ਵੀ ਇਹ ਸਮਾਨ ਆਪਾਂ ਚੱਕ ਕੇ ਲੈ ਕੇ ਜਾਣਾ, ਵੀ ਤੁਸੀਂ ਆਪਣੇ ਜਿਹੜੇ ਡਰਾਈਵਰ ਨੇ ਟਰੈਕਟਰ ਮੰਗਵਾਓ। ਜਾਣੀ ਇਹ ਨਲਾਇਕੀ ਸਰਕਾਰ ਦੀ ਆ ਜੀ, ਸਿੱਧੀ ਸਿੱਧੀ ਸਰਕਾਰ ਦੋਸ਼ੀ ਆ।
ਮੈਨੂੰ ਇਹ ਦੱਸੋ, ਇਸ ਕੋਠੀ ਆ ਚੱਲ ਕੇ ਥੋੜਾ ਕੋਠੀ ਵੀ ਦਿਖਾ ਦਈਏ। ਇਹ ਜਿਹੜੀ ਈਓ ਸਾਹਿਬ ਦੀ ਕੋਠੀ ਦੱਸੀ ਜਾ ਰਹੀ ਆ, ਇਸ ਕੋਠੀ ਦੇ ਵਿੱਚ ਰਹਿੰਦਾ ਕੌਣ ਆ ਇੱਥੇ ਭਾਈ ਸਾਹਿਬ? ਹੁਣ ਕੋਈ ਰਹਿ ਰਿਹਾ ਕਿ ਨਹੀਂ ਰਹਿ ਰਿਹਾ?
ਨਹੀਂ ਜੀ, ਬਿਲਕੁਲ ਇੱਥੇ ਇਹ ਤਾਂ ਪੰਕਜ ਪੱਪੂ ਦੇ ਕਬਜ਼ੇ ਥੱਲੇ ਰਹੀ ਹੈ ਜੀ ਸਾਰੀ ਜਗ੍ਹਾ, ਹਜੇ ਫਿਲਹਾਲ ਕੋਈ ਨਹੀਂ ਰਹਿੰਦਾ ਜੀ। ਵੈਸੇ ਇਹ ਅਲਾਟਮੈਂਟ ਜਿਹੜਾ ਇਹ ਈਓ ਸਾਹਿਬ ਦੀ ਉਹ ਹੈ, ਵੈਸੇ ਉਹਨਾਂ ਦੇ ਨਾਂ ਤੇ ਕੱਟੀ ਹੋਈ ਹੈ ਜੀ, ਇਹ ਸਰਕਾਰੀ ਕੋਠੀ ਹੈ ਜੀ।
ਤਾਂ ਇਹ ਖੱਡਾ ਪੁੱਟਿਆ ਗਿਆ ਸੀਗਾ ਕੱਲ, ਜਿਹੜੀ ਤੁਸੀਂ ਵੀਡੀਓ ਵੀ ਦੇਖੀ ਆ, Nabha ਨਗਰ ਕੌਂਸਲ ਦੇ ਜੋ ਈਓ ਹੈ ਉਹਨਾਂ ਦੀ ਕੋਠੀ ਦੱਸੀ ਜਾ ਰਹੀ, ਸਰਕਾਰੀ ਕੋਠੀ ਹੈ ਇਹ। ਔਰ ਉਹਨਾਂ ਦੀ ਸਰਕਾਰੀ ਕੋਠੀ ਦੇ ਅੰਦਰੋਂ, ਚਾਰ ਦੀਵਾਰੀ ਦੇ ਅੰਦਰੋਂ ਇਹ ਸਮਾਨ ਬਰਾਮਦ ਹੋਇਆ ਸੀ, ਨਿਕਲਿਆ ਸੀ, ਜਿਹਨੂੰ ਦੱਸਿਆ ਜਾ ਰਿਹਾ ਕਿ CIA staff ਰਖਵਾਇਆ ਗਿਆ। ਤਾਂ ਇਹ ਕੋਠੀ, ਇਹਦੇ ਅੰਦਰ ਕੋਈ ਨਹੀਂਗਾ?
ਨਹੀਂ ਜੀ, ਇਹ ਜਿਹੜਾ ਪੰਕਜ ਪੱਪੂ ਦਾ ਦਫ਼ਤਰ ਬਣਾਇਆ ਹੋਇਆ ਸੀਗਾ ਜੀ, ਆਹ ਦੇਖੋ ਤੁਸੀਂ ਸ਼ੀਸ਼ੇ ਵਾਲਾ ਬਾਈ ਜੀ, ਦਿਖਾ ਦਿਓ ਜਰੂਰ।
ਅੰਦਰ ਹੈਗਾ ਵੀ ਆ, ਦੇਖੀਏ
ਨਹੀਂ ਜੀ, ਦਫ਼ਤਰ ਇਹ ਫਿਲਹਾਲ ਇੱਥੇ ਬਹੁਤ ਬੁਰਾ ਹਾਲ ਹੈ ਜੀ।
ਹਾਂ, ਹਾਂ, ਇਧਰੋਂ ਸ਼ਾਇਦ ਇਧਰੋਂ ਗੇਟ ਹੈਗਾ ਇਸ ਕੋਠੀ ਦਾ।
ਉਧਰ ਵੀ ਗੇਟ ਦਿਖਾ ਦਿਓ ਜੀ ਅੰਦਰ।
ਇਹ ਆਹ ਗੇਟ ਹੈ, ਇਹ ਇੱਕ ਠੀਕ ਠਾਕ ਦਫ਼ਤਰ।
ਇਹ ਦਫ਼ਤਰ ਜਿਹੜਾ ਬਣਾਇਆ ਸੀਗਾ ਪੰਕਜ ਪੱਪੂ ਨੇ, ਇਸ ਜਗ੍ਹਾ ਤੋਂ ਬੈਠ ਕੇ ਨਗਰ ਕੌਂਸਲ Nabha ਨੂੰ ਕੰਟਰੋਲ ਕਰਦਾ ਜੀ ਉਹ। ਆ ਕੈਮਰੇ ਵੀ ਉਹਦੀ ਮੋਬਾਈਲ ਤੇ ਹੀ ਚੱਲਦੇ ਆ।
ਫਿਰ ਇੱਕ ਆਹ ਜ਼ਰੂਰ ਦੇਖੋ ਤੁਸੀਂ, ਇਹ ਇੱਕ ਆਮ ਆਦਮੀ ਪਾਰਟੀ ਦਾ ਹੀ ਸ਼ਾਇਦ ਲੱਗਿਆ ਹੋਇਆ, 2025 MLA Devman ਸਾਹਿਬ ਦੀ ਫੋਟੋ ਇੱਥੇ ਲੱਗੀ ਹੋਈ ਆ। ਸੁਜਾਤਾ ਚਾਵਲਾ ਜੋ ਪ੍ਰਧਾਨ ਨਗਰ ਕੌਂਸਲ ਦੇ ਹੁਣ ਮੌਜੂਦਾ ਹੁਣ ਵੀ ਹੈਗੇ ਨੇ, ਨਗਰ ਕੌਂਸਲ ਦੇ ਪ੍ਰਧਾਨ ਨੇ।
ਬਿਲਕੁਲ ਬਿਲਕੁਲ ਬਿਲਕੁਲ,
ਔਰ ਆਹ ਪੰਕਜ ਪੱਪੂ ਦੀ ਜਿਹੜੀ ਆ, ਪੰਕਜ ਪੱਪੂ ਸਟੀਲ ਸਮਾਜ ਸੇਵਕ ਵਾਰਡ ਨੰਬਰ 22 ਲਿਖਿਆ ਹੋਇਆ। ਔਰ ਥੋੜਾ ਜਿਹਾ ਅੱਗੇ ਕਰਕੇ ਦਿਖਾ ਦਿਓ ਤਾਂ ਇਹ ਉਹ ਪੋਸਟਰ ਜਿਹਾ ਜ਼ਰੂਰ ਇੱਕ ਲੱਗਿਆ ਹੋਇਆ, ਬਾਕੀ ਤਾਂ ਸਾਰਾ ਸਮਾਨ ਇੱਥੋਂ ਦੱਸਿਆ ਜਾ ਰਿਹਾ ਕਿ ਲੈ ਕੇ ਚੁੱਕ ਕੇ ਇੱਕ ਲੱਗਿਆ ਹੋਇਆ ਇੱਥੇ ਟੇਬਲ ਪਿਆ, ਪਰ ਇੱਧਰ ਦੇਵਮਾਨ ਸਾਹਿਬ ਦੀ ਫੋਟੋ ਲੱਗੀ ਹੋਈ ਹੈ ਇਸੇ ਕੋਠੀ ਦੇ ਅੰਦਰ। ਯੁੱਧ ਨਸ਼ਿਆਂ ਵਿਰੁੱਧ ਦਾ ਵੀ ਬੋਰਡ ਲੱਗਿਆ। ਫਿਰ ਸੁਜਾਤਾ ਚਾਵਲਾ ਜੋ ਨਗਰ ਕੌਂਸਲ ਦੇ ਪ੍ਰਧਾਨ ਨੇ, ਪੰਕਜ ਪੱਪੂ ਸਟੀਲ, ਨਵੇਂ ਸਾਲ ਤੇ ਲੋਹੜੀ ਦੇ ਗੁਰਪੁਰਬ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਹਾਲਾਂਕਿ ਪੋਸਟਰ ਪੱਟਣ ਦੀ ਕੋਸ਼ਿਸ਼ ਹੋਈ ਆ। ਔਰ ਇੱਥੇ ਵੀ ਸਾਹਮਣੇ ਇਹ ਫੋਟੋ ਇੱਕ ਲੱਗੀ ਹੋਈ ਹੈ, ਮਹਾਰਾਜਾ ਹੀਰਾ ਸਿੰਘ ਜੀ Nabha ਵਿਸ਼ੇਸ਼ ਸਨਮਾਨ ਜਿਹੜਾ, ਇਧਰ ਵੀ ਦੇਵਮਾਨ ਸਾਹਿਬ ਦੀ ਫੋਟੋ ਲੱਗੀ ਹੋਈ ਹੈ। ਇੱਕ ਇਧਰਲੇ ਬੰਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਵੀ ਲੱਗਿਆ ਹੋਇਆ ਸੀਗਾ ਪੋਸਟਰ, ਪਰ ਇਹਨੂੰ ਪਾੜਨ ਦੀ ਕੋਸ਼ਿਸ਼ ਤਾਂ ਕੀਤੀ, ਚਲੋ ਜਿੰਨਾ ਕੁ ਪਾੜਿਆ ਗਿਆ ਉਹਨਾਂ ਤੋਂ ਓਨਾ ਕੁ ਪਾੜ ਦਿੱਤਾ ਇਹਨਾਂ ਨੇ। ਤਾਂ ਇਹ ਐਲੀਗੇਸ਼ਨ ਨੇ ਕਿ ਇਹ ਜਿਹੜੀ ਕੋਠੀ ਹੈ ਉਹਨੂੰ ਪੰਕਜ ਪੱਪੂ ਇੱਥੋਂ ਸੰਭਾਲਦਾ ਸੀ, ਇਸ ਨੂੰ ਉਹਨੇ ਦਫ਼ਤਰ ਬਣਾਇਆ ਹੋਇਆ ਸੀਗਾ। ਕਿ ਪੰਕਜ ਪੱਪੂ ਦੇ ਕਹਿਣ ਤੇ ਸਮਾਨ ਚੋਰੀ ਹੋਇਆ, ਕਿਸਾਨਾਂ ਦਾ ਸਮਾਨ ਗਾਇਬ ਕੀਤਾ ਗਿਆ ਜਿਹੜਾ। ਤਾਂ ਅਸੀਂ ਈਓ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਈਓ ਸਾਹਿਬ ਕੀ ਕਹਿੰਦੇ ਆ ਇਹਨੂੰ ਲੈ ਕੇ। ਔਰ ਇੱਥੇ ਵੀ ਕਿਸਾਨ ਦਿਖਾ ਰਹੇ ਨੇ, ਇੱਧਰ ਦੇਵਮਾਨ ਸਾਹਿਬ ਦੀ ਫੋਟੋ ਲੱਗੀ ਹੋਈ ਆ, ਇੱਧਰ ਦੇਵਮਾਨ ਦੀ ਫੋਟੋ ਆ, ਇੱਧਰ ਸੁਜਾਤਾ ਚਾਵਲਾ ਜੋ ਇੱਥੋਂ ਦੇ ਨਗਰ ਕੌਂਸਲ ਦੇ ਪ੍ਰਧਾਨ ਨੇ, ਔਰ ਨਾਲ ਇੱਥੇ ਪੰਕਜ ਪੱਪੂ ਦੀ ਵੀ ਫੋਟੋ ਸੀਗੀ, ਉਹ ਫੋਟੋ ਤਾਂ ਪਾੜ ਦਿੱਤੀ ਹੈ ਇੱਥੋਂ, ਗਾਇਬ ਹੋ ਗਈ ਹੈ ਫੋਟੋ। ਤਾਂ ਇਹ ਤਸਵੀਰ ਹੈ, ਦੇਖ ਸਕਦੇ ਹੋ ਤੁਸੀਂ, ਇਹ ਹਾਲਾਤ ਨੇ। ਤਾਂ ਸਿੱਧੇ ਤੌਰ ਤੇ ਜਿਹੜੇ ਐਲੀਗੇਸ਼ਨ ਇਹਨਾਂ ਦੇ ਵੱਲੋਂ ਲਾਏ ਜਾ ਰਹੇ ਸੀਗੇ, ਪੰਕਜ ਪੱਪੂ ਤੇ FIR ਵੀ ਦਰਜ ਹੋਈ ਸੀਗੀ ਔਰ ਬਕਾਇਦਾ ਪੰਕਜ ਪੱਪੂ ਦੀ ਦੱਸਿਆ ਜਾ ਰਿਹਾ ਕਿ ਜਿਹੜੀ ਵਰਕਸ਼ਾਪ ਆ ਉੱਥੋਂ ਕਿਸਾਨਾਂ ਦੀਆਂ ਟਰਾਲੀਆਂ ਤੇ ਹੋਰ ਟਰਾਲੀਆਂ ਦਾ ਸਮਾਨ, ਜੈਕ, ਟਾਇਰ ਵਗੈਰਾ ਬਰਾਮਦ ਹੋਇਆ ਸੀਗਾ। ਤਾਂ ਕਿਸਾਨਾਂ ਦੇ ਵੱਲੋਂ ਸਿੱਧੇ ਤੌਰ ਤੇ ਐਲੀਗੇਸ਼ਨ ਹੈ ਕਿ ਕਾਰਵਾਈ ਠੋਸ ਹੋਣੀ ਚਾਹੀਦੀ ਹੈ। ਦੇਖਣਾ ਹੈ ਕਿ ਜਿਨ੍ਹਾਂ ਦੇ ਕਬਜ਼ੇ 'ਚ ਸੀ, ਜਿਨ੍ਹਾਂ ਦੀ ਕੋਠੀ ਸੀ, ਜਿਨ੍ਹਾਂ ਦੇ ਹਵਾਲੇ, ਜਿਨ੍ਹਾਂ ਦੇ ਨਾਂ ਇਹ ਕੋਠੀ ਹੈ ਈਓ ਸਾਹਿਬ ਦਾ ਦੇ, ਔਰ ਉਹਨਾਂ ਨਾਲ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਕਿ ਉਹਨਾਂ ਦਾ ਪੱਖ ਇਸ ਪੂਰੇ ਮਸਲੇ ਤੇ ਕੀ ਹੈ। ਪੱਖ ਅਸੀਂ ਪੰਕਜ ਪੱਪੂ ਦਾ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਸ ਪੂਰੇ ਮਸਲੇ ਨੂੰ ਲੈ ਕੇ ਕੀ ਕਹਿਣਾ। ਕਿਸਾਨਾਂ ਦਾ ਸਮਾਨ ਜਿੱਥੋਂ ਬਰਾਮਦ ਹੋਇਆ, ਕਿਉਂਕਿ ਸ਼ੰਭੂ ਤੋਂ ਜਦੋਂ ਸਮਾਨ ਚੋਰੀ ਹੋਇਆ ਸੀ ਉਸ ਤੋਂ ਬਾਅਦ ਕਿਸਾਨਾਂ ਨੇ ਐਲੀਗੇਸ਼ਨ ਲਾਏ ਕਿ ਸਰਕਾਰੀ ਸ਼ਹਿ ਤੇ ਸਾਡਾ ਸਮਾਨ ਚੋਰੀ ਕੀਤਾ ਗਿਆ ਹੈ ਔਰ ਇੱਕ ਟਰਾਲੀ ਦਾ ਸਮਾਨ ਮਿਲਿਆ ਜੋ ਨਗਰ ਕੌਂਸਲ ਦੇ ਜੋ ਈਓ ਨੇ Nabha ਦੇ, ਉਹਨਾਂ ਦੀ ਸਰਕਾਰੀ ਰਿਹਾਇਸ਼ ਉਹਨਾਂ ਦੇ ਨਾਂ ਤੇ ਅਲਾਟ ਦੱਸੀ ਜਾ ਰਹੀ ਹੈ ਔਰ ਉੱਥੋਂ ਸਮਾਨ ਬਰਾਮਦ ਹੋਇਆ। ਤਾਂ ਈਓ ਸਾਹਿਬ ਦਾ ਵੀ ਅਸੀਂ ਪੱਖ ਲੈਣ ਦੇ ਲਈ ਪਹੁੰਚੇ ਹਾਂ ਕਿ ਆਖਰਕਾਰ ਇਹ ਮਸਲਾ ਬਹੁਤ ਹਾਈਲਾਈਟ ਹੋਇਆ ਸੀ ਕੱਲ੍ਹ ਦੇ ਵੀਡੀਓ ਜਦੋਂ ਦੇ ਵਾਇਰਲ ਹੋ ਰਹੇ ਆ, ਤਾਂ ਉਸ ਤੋਂ ਬਾਅਦ ਗੱਲਬਾਤ ਇਹਨਾਂ ਨਾਲ ਵੀ ਕਰਦੇ ਹਾਂ, ਇਹਨਾਂ ਦਾ ਪੱਖ ਵੀ ਆਉਣਾ ਜ਼ਰੂਰੀ ਹੈ। ਈਓ ਸਾਹਿਬ, ਮੈਂ ਇਹ ਜਾਣਨਾ ਚਾਹੁੰਦਾ, ਤੁਹਾਡੇ ਨਾਂ ਤੇ ਉਹ ਕੋਠੀ ਅਲੋਟਡ ਆ ਸਰਕਾਰ ਦੇ ਵੱਲੋਂ ਜਿੱਥੋਂ ਸਰਕਾਰੀ ਸਮਾਨ, ਜਿੱਥੋਂ ਕੱਲ੍ਹ ਜੀਸੀਬੀ ਨਾਲ ਖੁਦਾਈ ਕੀਤੀ, ਕਿਸਾਨਾਂ ਦੀ ਟਰਾਲੀ ਦਾ ਸਮਾਨ ਬਰਾਮਦ ਹੋਇਆ?
ਨਹੀਂ ਜੀ, ਕੋਠੀ ਮੇਰੇ ਨਾਮ 'ਤੇ ਅਲੋਟਡ ਨਹੀਂ, ਪਰ ਉਹ ਈਓ ਰੈਜ਼ੀਡੈਂਸ ਹੈ ਜੀ। ਹੁਣ ਇਹਦੇ ਵਿੱਚ ਸਰ ਜਿਹੜਾ ਇਹ ਕਾਂਡ ਹੋਇਆ ਜੀ, ਇਹਦੇ ਵਿੱਚ ਸਰ ਮੈਂ ਨਾ ਉਰੇ 31/8 ਨੂੰ ਜੁਆਇਨ ਕੀਤਾ ਹੈ ਅਤੇ ਉਸ ਤੋਂ ਪਹਿਲਾਂ ਹੀ ਇੱਕ ਹਾਊਸ ਨੇ ਮਤਾ ਪਾ ਕੇ ਪੰਕਜ ਪੱਪੂ ਨੂੰ ਸਾਰੇ ਸ਼ਹਿਰ ਦੀ ਸਫਾਈ ਦੇਖਣ ਦੇ ਲਈ ਇੱਕ ਤਰ੍ਹਾਂ ਦਾ ਨੁਮਾਇੰਦਾ ਚੁਣਿਆ ਵਾ ਸੀਗਾ। ਉਹ ਹਾਊਸ ਦਾ ਮਤਾ ਹੈ ਜਿਹੜਾ 145 ਨੰਬਰ ਹੈ ਜੀ, ਉਹ ਪ੍ਰਵਾਨ ਹੋਇਆ ਵਾ ਜੀ। ਉਸ ਤੋਂ ਬਾਅਦ ਜੀ ਇਹਦੀ ਪਤਨੀ ਪ੍ਰਧਾਨ ਸੀ ਅਤੇ ਸਰਕਾਰ ਇਹਨਾਂ ਦੀ ਹੈ ਜੀ, ਜਿਹਦੀ ਇਵਜ਼ ਦੇ ਵਿੱਚ ਇਹ ਮਤਲਬ ਸਾਰਾ ਐਮਸੀਆਂ ਦੀਆਂ ਸ਼ਿਕਾਇਤਾਂ, ਸ਼ਹਿਰ ਦੀ ਸਫਾਈ ਵਗੈਰਾ ਆਪਣੇ ਆਊਟਸੋਰਸ ਸਟਾਫ ਤੋਂ ਕਰਵਾਉਂਦਾ ਸੀਗਾ ਜੀ। ਜੇ ਕਿਤੇ ਅਸੀਂ ਇਹਨੂੰ ਮਤਲਬ ਇਹ ਜਦੋਂ ਆਪਦੀ ਚੇਅਰ ਤੋਂ ਇਹਨਾਂ ਨੇ ਅਸਤੀਫਾ ਦਿੱਤਾ, ਨਹੀਂ ਸੋਰੀ, ਇਹਨਾਂ ਨੇ ਛੁੱਟੀ 'ਤੇ ਗਏ, ਉਸ ਤੋਂ ਬਾਅਦ ਵੀ ਇਹ ਦਖਲਅੰਦਾਜ਼ੀ ਕਰਦਾ ਰਿਹਾ ਜੀ। ਅਸੀਂ ਪੱਤਰ ਵੀ ਲਿਖੇ ਹੋਏ ਨੇ ਵੀ ਇਹਦੀ ਦਖਲਅੰਦਾਜ਼ੀ ਹੈ। ਸੁਜਾਤਾ ਚਾਵਲਾ ਪ੍ਰਧਾਨ ਜੀ ਨੂੰ ਅਸੀਂ ਚਿੱਠੀ ਲਿਖੀ ਵੀ ਹੈ, ਦੋ ਚਿੱਠੀਆਂ ਲਿਖੀਆਂ ਹੋਈਆਂ ਨੇ ਵੀ ਇਹਨੂੰ ਰੋਕਿਆ ਜਾਵੇ, ਬਟ ਇਹਨੇ ਤਾਂ ਵੀ ਦਖਲਅੰਦਾਜ਼ੀ ਆਪਣੀ ਜਾਰੀ ਰੱਖੀ।
ਉਸ ਤੋਂ ਬਾਅਦ ਜੀ ਜੇ ਕਿ
ਯਾਨੀ ਜਿਹੜੇ ਪੰਕਜ ਪੱਪੂ ਤੇ ਐਲੀਗੇਸ਼ਨ ਹੈ ਸਮਾਨ ਚੋਰੀ ਦੇ, ਟਰਾਲੀਆਂ ਚੋਰੀ ਦੇ, ਉਸੇ ਦੀ ਤੁਸੀਂ ਗੱਲ ਕਰ ਰਹੇ ਹੋ?
ਜੀ ਜੀ ਜੀ, ਹਾਂਜੀ ਹਾਂਜੀ, ਉਸੇ ਦੀ ਗੱਲ ਕਰ ਰਹੇ ਹਾਂ ਜੀ। ਅਤੇ ਹੁਣ ਜਿਹੜਾ ਇਹ ਸਮਾਨ ਮਿਲਣ ਦੀ ਗੱਲ ਹੈ ਜੀ, ਥੋੜ੍ਹਾ ਟਾਈਮ ਪਹਿਲਾਂ ਜੀ ਇਹਨੇ ਵਰਕਸ਼ਾਪ ਦੇ ਵਿੱਚੋਂ ਵੀ ਟਰਾਲੀਆਂ ਦਾ ਪਾਰਟ ਮਿਲਿਆ। ਉਹੀ ਟਰਾਲੀਆਂ ਦਾ ਪਾਰਟ ਕਿਸਾਨ ਯੂਨੀਅਨ ਜਿਵੇਂ ਦੱਸ ਰਹੀ ਹੈ ਵੀ ਉਹੀ ਟਰਾਲੀਆਂ ਦੇ ਪਾਰਟ ਇੱਥੋਂ ਕੋਠੀ 'ਚੋਂ ਮਿਲੇ ਨੇ ਜੀ। ਤਾਂ ਇਹ ਕੋਠੀ ਦੇ ਵਿੱਚ ਬੈਠ ਕੇ ਇਹ ਸਾਰੇ ਲੇਬਰ ਨੂੰ, ਮਸ਼ੀਨਰੀ ਨੂੰ ਆਪਣੀ ਚਲਾਉਂਦਾ ਸੀਗਾ, ਉਹਨਾਂ ਨੂੰ ਕੰਮਾਂ ਕਾਰਾਂ 'ਤੇ ਭੇਜਦਾ ਸੀ। ਤਾਂ ਇਹਨੇ ਹੀ ਮੈਨੂੰ ਲੱਗਦਾ ਵੀ ਇਹਨੇ ਹੀ ਇਹੋ ਜਿਹਾ ਕੁਛ ਕੀਤਾ ਹੋਊਗਾ, ਪੱਕਾ ਸ਼ੋਰ ਨਹੀਂ ਮੈਂ, ਇਹਨੇ ਹੀ ਕੀਤਾ ਹੋਊਗਾ ਇੱਥੇ ਇਹ ਕੰਮ।
ਯਾਨੀ ਕਿ ਤੁਸੀਂ ਕਹਿੰਦੇ ਹੋ ਕਿ ਤੁਸੀਂ ਇੱਥੇ ਨਹੀਂ ਰਹਿੰਦੇ, ਇਸ ਰੈਜ਼ੀਡੈਂਸ ਦੇ ਵਿੱਚ ਜਿਹੜੀ ਈਓ ਦੀ ਕੋਠੀ ਹੈ, ਤੁਸੀਂ ਇੱਥੇ ਨਹੀਂ ਰਹਿੰਦੇ, ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ ਜਿਹੜਾ ਸਮਾਨ ਬਰਾਮਦ ਹੋਇਆ ਜਾਂ ਜਿਹੜਾ ਸਮਾਨ ਚੋਰੀ ਹੋ ਕੇ ਇੱਥੇ ਨੱਪਿਆ ਗਿਆ ਸੀਗਾ।
ਨਹੀਂ, ਹਾਂਜੀ ਬਿਲਕੁਲ ਜੀ, ਮੈਂ ਇੱਥੇ ਬਿਲਕੁਲ ਨਹੀਂ ਰਹਿੰਦਾ ਜੀ। ਇੱਥੇ ਨਾਲ ਮੇਰਾ 8-9 ਕਿਲੋਮੀਟਰ 'ਤੇ ਪਿੰਡ ਹੈ ਜੀ। ਮੈਂ ਡੇਲੀ ਅਪ ਡਾਊਨ ਕਰਦਾ ਜੀ, ਡੇਲੀ ਆਪਣੇ ਪਿੰਡ ਜਾਂਦੇ ਹਾਂ ਜੀ ਸ਼ਾਮ ਨੂੰ ਡਿਊਟੀ ਤੋਂ ਬਾਅਦ ਅਤੇ ਆਪਣਾ ਸਵੇਰੇ ਆਉਂਦੇ ਹਾਂ ਜੀ ਡਿਊਟੀ 'ਤੇ। ਮੈਂ ਉਰੇ ਕੋਠੀ ਦੇ ਵਿੱਚ ਕਿਤੇ ਰੇਅਰ ਵੜਿਆ ਹੋਊਗਾ ਜੀ।
ਪਰ ਇਹ ਨੈਗਲੀਜੈਂਸੀ ਤਾਂ ਵੱਡੀ ਹੈ, ਕਿਉਂਕਿ ਈਓ ਦੀ ਕੋਠੀ ਉਹਨੂੰ ਤੁਸੀਂ ਕਹਿ ਰਹੇ ਹੋ ਕਿ ਵਰਤ ਚਲੋ ਖੈਰ ਕੋਈ ਹੋਰ ਰਿਹਾ ਸੀਗਾ, ਪਰ ਜੇਸੀਬੀ ਨਾਲ ਸਮਾਨ, ਜੇਸੀਬੀ ਨਾਲ ਖੁਦਾਈ ਕਰਕੇ ਪੱਟ ਕੇ ਸਮਾਨ ਨੱਪਿਆ ਗਿਆ ਹੋਊਗਾ, ਪਤਾ ਨਹੀਂ ਲੱਗਿਆ, ਦੱਸਿਆ ਨਹੀਂ ਕਿਸੇ ਨੇ।
ਮੇ ਵੀ ਸਰ ਇਹ ਜਿਹੜੀ ਟਾਈਮਿੰਗ ਹੈ, ਡਿਊਟੀ ਟਾਈਮਿੰਗ, ਉਸ ਤੋਂ ਬਾਅਦ ਹੋਇਆ ਹੋਊਗਾ ਇਹ ਕੰਮ, ਕਿਉਂਕਿ ਡਿਊਟੀ ਟਾਈਮਿੰਗ ਤਾਂ ਇੱਥੇ ਸਾਡੇ ਮੁਲਾਜ਼ਮ, ਆਮ ਪਬਲਿਕ ਵੀ ਘੁੰਮਦੀ ਰਹਿੰਦੀ ਹੈ, ਉਸ ਸਮੇਂ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਇਹ ਕੰਮ ਹੋਇਆ ਹੋਵੇ, ਡਿਊਟੀ ਟਾਈਮ ਤੋਂ ਬਾਅਦ ਹੋਇਆ ਹੋਊ।
ਤੁਸੀਂ ਪੁੱਛਿਆ ਕਿਸੇ ਨੂੰ, ਇੱਥੇ ਹੋਰ ਵੀ ਕਰਮਚਾਰੀ ਹੋਣਗੇ, ਕਿ ਭਾਈ ਇਹ ਕਿਵੇਂ ਸਮਾਨ ਇੱਥੇ ਆ ਗਿਆ? ਤੁਹਾਡੇ ਲੈਵਲ ਤੇ ਵੀ ਤੁਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਵੀ ਕਿਵੇਂ ਆ ਗਿਆ ਇਹ? ਕਿਉਂਕਿ ਕੱਲ੍ਹ ਨੂੰ ਮੰਨ ਲਓ ਇੱਥੇ ਕੋਈ ਨਸ਼ਾ ਦੱਬ ਜੇ ਔਰ ਐਲੀਗੇਸ਼ਨ ਕਹਿਣਗੇ ਕਿ ਜੀ ਇਹ ਤੇ ਈਓ ਸਾਹਿਬ ਦੀ ਕੋਠੀ ਹੈ ਇਹ।
ਬਿਲਕੁਲ ਜੀ, ਮੈਂ ਆਪਣੇ ਜਿਹੜੇ ਉੱਥੇ ਸਟਾਫ, ਜਿਵੇਂ ਦੋ ਮੁਲਾਜ਼ਮ ਜਿਹੜੇ ਉਹਨੇ ਪੰਕਜ ਪੱਪੂ ਨੇ ਜਾਂ ਅਸੀਂ ਉਹ ਲਾਏ ਵੇ ਸੀਗੇ ਦੋ ਮੁਲਾਜ਼ਮ ਪ੍ਰਵੀਨ ਅਤੇ ਰਵੀ, ਉਹਨਾਂ ਦੀ ਵੀ ਜਵਾਬ ਤਲਬੀ ਕੀਤੀ ਹੈ, JCB ਵਾਲੇ ਦੀ ਜਵਾਬ ਤਲਬੀ ਅਤੇ ਜਿਹੜਾ ਰਾਤ ਦਾ ਚੌਂਕੀਦਾਰ ਆ ਉਹਨੂੰ ਵੀ ਪੁੱਛਿਆ। ਮੇਰੇ ਕੋਲ ਰਿਪੋਰਟ ਅੱਜ ਆ ਜਾਣੀ ਹੈ ਜੀ।
ਜੇਸੀਬੀ ਵਾਲੇ ਨੂੰ ਤੁਸੀਂ ਪੁੱਛਿਆ ਕਿ ਕਿਸਾਨ ਕਹਿ ਰਹੇ ਸੀ ਕਿ ਇਸੇ ਜੇਸੀਬੀ ਵਾਲੇ ਨੇ ਸ਼ਾਇਦ ਖੱਡਾ ਪੁੱਟਿਆ ਸੀਗਾ ਇੱਥੇ।
ਸਰ ਮੈਂ ਉਹਦੀ ਜਵਾਬ ਤਲਬੀ ਕੀਤੀ ਆ, ਦੇਖਦੇ ਹਾਂ ਕੀ ਬਿਆਨ ਦਿੰਦਾ ਉਹ, ਅਤੇ ਉਹਦੇ ਬਿਆਨ ਤੋਂ ਪਤਾ ਲੱਗੂਗਾ ਜੀ।
ਪਰ ਤੁਹਾਡਾ ਉਸ ਸਮਾਨ ਨਾਲ ਤੁਸੀਂ ਕਹਿੰਦੇ ਹੋ ਕੋਈ ਲੈਣਾ ਦੇਣਾ ਨਹੀਂਗਾ, ਜਿਹੜਾ ਨੱਪਿਆ ਗਿਆ, ਜਿਹੜਾ ਲਾਇਆ ਗਿਆ, ਜਾਂ ਕਿਸੇ ਦੀ ਕੋਈ ਡਿਊਟੀ ਨਹੀਂ ਲੱਗੀ ਸੀ ਕਹਿ ਰਹੇ ਹੋ?
ਨਹੀਂ ਜੀ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਉਹ ਨਹੀਂ ਹੋਇਆ ਜੀ। ਅਸੀਂ ਕਿਸੇ ਨੂੰ ਨਾ ਲਾਇਆ, ਨਾ ਅਸੀਂ ਅਜਿਹਾ ਕੁਛ ਕੀਤਾ ਜੀ।
ਪੰਕਜ ਪੱਪੂ ਦੇ ਬੋਰਡ ਲੱਗੇ ਹੋਏ ਆ ਉਸ ਕੋਠੀ ਦੇ ਅੰਦਰ, ਔਰ ਪਿਛਲੇ ਪਾਸੇ ਪੰਕਜ ਪੱਪੂ ਦੇ ਵਾਈਫ ਦੇ, ਪੰਕਜ ਦੇ, ਦੇਵ ਮਾਨ ਸਾਹਿਬ ਦੇ ਲੱਗੇ ਹੋਏ ਨੇ ਬੋਰਡ, ਛੋਟੇ ਛੋਟੇ ਪੋਸਟਰ ਸਟਿੱਕਰ, ਹਾਲਾਂਕਿ ਉਹਨਾਂ ਨੂੰ ਪੱਟਣ ਦੀ ਕੋਸ਼ਿਸ਼ ਕੀਤੀ, ਅੱਧੇ ਪਚੱਧੇ ਅਜੇ ਲੱਗੇ ਹੋਏ ਆ। ਤੁਸੀਂ ਇਹ ਪੱਤਰ ਵੀ ਸਮੇਂ-ਸਮੇਂ ਤੇ ਦੱਸ ਰਹੇ ਹੋ ਕਿ ਲਿਖੇ ਗਏ ਕਿ ਪੰਕਜ ਪੱਪੂ ਕੋਠੀ ਨਹੀਂ ਛੱਡ ਰਿਹਾ, ਔਰ ਸਰਕਾਰੀ ਪੱਧਰ ਤੇ ਜਾਂ ਕਿਸੇ ਹੋਰ ਤੁਸੀਂ ਅਪਰੋਚ ਕੀਤਾ ਕਦੇ ਇਸ ਚੀਜ਼ ਨੂੰ ਲੈ ਕੇ ਕਿ ਇਹ ਤਾਂ ਸ਼ਰੇਆਮ ਧੱਕੇਸ਼ਾਹੀ ਹੈ, ਇੱਕ ਸਰਕਾਰੀ ਮੁਲਾਜ਼ਮ, ਸਰਕਾਰੀ ਅਫਸਰ ਦੀ ਕੋਠੀ ਤੇ ਕੋਈ ਬੰਦਾ ਇਸ ਤਰੀਕੇ ਨਾਲ ਕਬਜ਼ ਹੋ ਕੇ ਬੈਠਾ? ਤਾਂ
ਜ਼ਰੂਰ ਕੀਤਾ ਸੀਗਾ ਜੀ, ਜ਼ਬਾਨੀਓ ਗੱਲਾਂ ਹੋਈਆਂ ਵੀਆਂ ਨੇ ਉੱਚ ਅਧਿਕਾਰੀਆਂ ਨਾਲ ਵੀ ਅਤੇ MLA ਸਾਹਿਬ ਨਾਲ ਵੀ ਹੋਈਆਂ ਵੀਆਂ ਨੇ ਜੀ। ਹਾਂਜੀ।
ਸਰਕਾਰੀ ਪੱਧਰ ਤੇ ਤੁਹਾਨੂੰ ਕੋਈ ਸਪੋਰਟ ਮਿਲਦਾ ਹੈ? ਕੋਈ ਐਮਐਲਏ ਨੇ ਸਪੋਰਟ ਕੀਤਾ ਤੁਹਾਨੂੰ ਕਿ ਨਹੀਂ?
ਕੀਤੀ ਹੈ ਜੀ, ਇਹ ਤਾਂ ਖੈਰ ਕਹਿੰਦੇ ਆ ਵੀ ਮੈਂ ਦੇਖਦੇ ਹਾਂ, ਇੱਦਾਂ ਕੋਈ ਡਾਇਰੈਕਟਲੀ ਨਹੀਂ ਉਹਨਾਂ ਨੇ ਕਿਹਾ ਹੈਗਾ, ਬਟ ਐ ਸਪੋਰਟ ਕੀਤੀ ਸੀਗੀ ਵੀ ਕੋਈ ਗੱਲ ਨਹੀਂ, ਅਸੀਂ ਸਮਝਾਉਂਦੇ ਹਾਂ ਇਹਨੂੰ, ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ।
ਤੁਹਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਪ੍ਰੈਸ਼ਰ, ਪੋਲੀਟੀਕਲ ਪ੍ਰੈਸ਼ਰ ਆਇਆ ਵੀ ਐ ਨਹੀਂ ਬੋਲਣਾ, ਜਾਂ ਜਦੋਂ ਦਾ ਟਰਾਲੀਆਂ ਚੋਰੀ ਦਾ ਮਸਲਾ ਸਾਹਮਣੇ ਆਇਆ?
ਦੇਖੋ ਜੀ, ਇਸ ਸਮੇਂ ਤਾਂ ਨਹੀਂ ਮੈਨੂੰ ਆਇਆ, ਬਟ ਕਿਤੇ ਨਾ ਕਿਤੇ ਸਾਡੇ 'ਤੇ ਇਹ ਹੁੰਦਾ ਜਿਵੇਂ ਅਸੀਂ ਇਹਨਾਂ ਨੂੰ ਕਿਸੇ ਗੱਲ ਤੋਂ ਰੋਕੀਏ, ਇਹਨਾਂ ਦੀ ਕਿਸੇ ਗਲਤ ਗੱਲ ਤੋਂ, ਖਾਸ ਕਰਕੇ ਪੰਕਜ ਪੱਪੂ ਜੀ ਦੀ ਟਰਮ ਦੀ ਮੈਂ ਗੱਲ ਕਰਾਂ ਤਾਂ ਮੇਰੇ ਤੋਂ ਪਹਿਲਾਂ ਈਓ ਸਾਹਿਬ ਸੀ ਪਰਮਿੰਦਰ ਭੱਟੀ ਜੀ, ਪਰਵਿੰਦਰ ਭੱਟੀ ਜੀ, ਉਹਨਾਂ 'ਤੇ ਵੀ ਇਹਨਾਂ ਨੇ ਮਤਾ ਪਾਇਆ ਹਾਊਸ ਦੇ ਵਿੱਚ ਅਤੇ ਮੇਰੇ 'ਤੇ ਵੀ ਮਤਾ ਪਾਇਆ ਹਾਊਸ ਦੇ ਵਿੱਚ ਵੀ ਇਹ ਸਾਡੇ ਨਾਲ ਕੋਆਪਰੇਟ ਕਰਕੇ ਨਹੀਂ ਚੱਲਦੇ ਹੈਗੇ, ਜਦੋਂ ਕਿ ਅਸੀਂ ਕਾਨੂੰਨ ਮੁਤਾਬਕ ਕੰਮ ਕਰਨਾ ਚਾਹੁੰਦੇ ਹਾਂ ਅਤੇ ਸਾਡੇ 'ਤੇ ਫਿਰ ਮਤੇ ਪਾ ਦਿੰਦੇ ਨੇ ਜੀ। ਬਸ ਇਹ ਸਾਡੇ ਖਿਲਾਫ ਮਤੇ।
ਇਹ ਇਲੀਗਲ ਕੰਮ ਕਰਾਉਣਾ ਚਾਹੁੰਦੇ ਹੁੰਦੇ ਆ ਕੁਛ, ਜਾਂ ਕਿੱਦਾਂ, ਜਾਂ ਸਰਕਾਰੀ ਨਿਯਮਾਂ ਕਾਨੂੰਨਾਂ ਤੋਂ, ਕਾਨੂੰਨ ਤੋਂ ਬਾਹਰ ਹੋ ਕੇ ਕੰਮ ਕੁਛ ਕਰਨਾ ਚਾਹੁੰਦੇ ਹੁੰਦੇ ਆ?
ਸਰ, ਕੁਛ ਕੰਮ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਸਰਕਾਰ ਦੇ ਹੋਣੇ ਜ਼ਰੂਰੀ ਨੇ, ਉਹ ਇਹ ਗੱਲਾਂ ਨੂੰ ਇਹ ਵਧੀਆ ਨਹੀਂ ਸਮਝਦੇ ਉਹ ਗੱਲਾਂ ਨੂੰ। ਜਿੱਦਾਂ ਕਿ ਸਵੱਛ ਭਾਰਤ ਦੀ ਕੰਮ ਲਾ ਲਓ ਜੀ, ਸਵੱਛ ਭਾਰਤ ਦਾ ਕੂੜਾ ਸੁੱਕਾ ਗਿੱਲਾ ਇਹ ਕਹਿੰਦੇ ਮੈਨੂਅਲ ਚੁਕਾਓ, ਜਦੋਂ ਕਿ ਸਰਕਾਰ ਚਾਹੁੰਦੀ ਅੱਡ ਅੱਡ ਚੁਕਾਓ, ਅਤੇ ਉਹ ਚੀਜ਼ 'ਤੇ
ਉਹਦੇ 'ਚ ਇਹਨਾਂ ਨੂੰ ਬੈਨੀਫਿਟ ਜਾਂ ਇਹਨਾਂ ਨੂੰ ਨੁਕਸਾਨ ਕੀ ਹੈ?
ਸਰ ਬੈਨੀਫਿਟ ਨੁਕਸਾਨ ਤਾਂ ਚਲੋ ਇਹੀ ਦੱਸ ਸਕਦੇ ਨੇ ਕੀ ਹੈ, ਅਸੀਂ ਤਾਂ ਇਹਨਾਂ ਨੂੰ ਦੱਸ ਸਕਦੇ ਹਾਂ ਵੀ ਹਾਂਜੀ ਹਾਂ, ਇਸੇ ਪੁਆਇੰਟ 'ਤੇ ਮਤੇ ਪਾ ਦਿੰਦੇ ਨੇ।
ਪਰ ਇਹ ਦਖਲਅੰਦਾਜ਼ੀ ਕਰਦੇ ਤੁਹਾਡੇ ਕੰਮ, ਮਤੇ ਪਾ ਕੇ ਫਿਰ ਕੀ ਉਹਦਾ ਨੁਕਸਾਨ ਤੁਹਾਨੂੰ ਕੀ ਹੁੰਦਾ?
ਸਰ ਕਿਤੇ ਨਾ ਕਿਤੇ ਹੁਣ
ਇੱਥੋਂ ਟਰਾਂਸਫਰ ਹੋਵੇ ਜਾਂ ਕੁਝ ਹੋਰ?
ਟਰਾਂਸਫਰ ਵੀ ਹੋ ਸਕਦੀ ਹੈ, ਕੋਈ ਸਾਡੇ ਖਿਲਾਫ ਅਨੁਸ਼ਾਸਨੀ ਕਾਰਵਾਈ ਵੀ ਹੋ ਸਕਦੀ ਹੈ। ਜੇ ਹੁਣ ਕੋਈ ਇਕੱਠੇ MC ਕਹਿਣ ਵੀ ਸਾਤੋਂ ਤਾਂ ਜੀ ਝੂਠੇ ਮੂਠੇ ਹੀ ਕਹਿਣ, ਚਾਹੇ ਵੀ ਰਿਸ਼ਵਤਾਂ ਮੰਗਦੇ ਨੇ, ਤਾਂ ਓਬੀਅਸਲੀ ਇਹ ਤਾਂ ਗੱਲ ਫਿਰ ਜੇ 23 24 ਕਹਿਣ ਤਾਂ ਓਬੀਅਸਲੀ ਗੱਲ ਸਾਡੇ 'ਤੇ ਹੀ ਆਊਗੀ ਨਾ।
ਜਾਂਚ ਖੁੱਲ੍ਹ ਜੂ। ਇਹੋ ਜਿਹੇ ਮਸਟੰਡਿਆਂ ਦੇ ਖਿਲਾਫ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਸਮਾਨ ਵੀ ਚੋਰੀ ਕਰਦੇ ਆ। ਹਾਲਾਂਕਿ ਐਲੀਗੇਸ਼ਨ ਕਿਸਾਨਾਂ ਨੇ ਲਾਏ ਆ, ਪਰ ਉੱਥੇ ਹੀ ਇਹੋ ਜਿਹੇ ਅਫਸਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਕੋਠੀ ਜਿਹੜੀ ਰਿਹਾਇਸ਼ ਆ ਉਹ ਈਓ ਦੇ ਨਾਂ ਤੇ ਹੈ, ਪਰ ਈਓ ਸਾਹਿਬ ਕਹਿੰਦੇ ਕਿ ਅਸੀਂ ਕਈ ਵਾਰ ਕੰਪਲੇਂਟਸ ਕੀਤੀਆਂ ਕਿ ਕੋਠੀ ਚੋਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਇਹਨਾਂ ਤੋਂ ਕੋਠੀ ਖਾਲੀ ਕਰਵਾਈ ਜਾਵੇ। ਕੋਸ਼ਿਸ਼ ਅਸੀਂ ਕਰਾਂਗੇ ਕਿ ਪੰਕਜ ਪੱਪੂ ਦਾ ਵੀ ਪੱਖ ਹੋਣਾ ਚਾਹੀਦਾ ਇਸ ਮਸਲੇ ਦੇ ਵਿੱਚ ਕਿ ਉਹਦੇ ਤੇ ਚੋਰੀ ਦੇ ਐਲੀਗੇਸ਼ਨ ਲੱਗੇ ਆ। ਕਿਸਾਨ ਕਹਿੰਦੇ ਉਹਦੀ ਵਰਕਸ਼ਾਪ ਦੇ ਵਿੱਚੋਂ ਸਮਾਨ ਬਰਾਮਦ ਹੋਇਆ ਸੀ, ਟਰਾਲੀਆਂ ਦਾ ਸਮਾਨ ਜਿਹੜਾ ਚੋਰੀ ਕੀਤਾ ਗਿਆ ਸੀਗਾ, ਜੈਕ ਉੱਥੋਂ ਬਰਾਮਦ ਹੋਏ, ਟਰਾਲੀਆਂ ਦੇ ਟਾਇਰ ਉੱਥੋਂ ਬਰਾਮਦ ਹੋਏ, ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ਹਿ ਦੱਸੀ ਜਾ ਰਹੀ ਹੈ ਉਹਨੂੰ। ਦੇਖਣਾ ਹੋਊਗਾ ਕਿ ਸਰਕਾਰ ਵੀ ਉਹਦੇ ਤੇ ਕੀ ਕਾਰਵਾਈ ਕਰਦੀ ਹੈ। ਕੋਸ਼ਿਸ਼ ਅਸੀਂ ਕਰਾਂਗੇ ਕਿ ਉਹਦਾ ਵੀ ਪੱਖ ਇਸ ਪੂਰੇ ਮਸਲੇ 'ਚ ਆਉਣਾ ਚਾਹੀਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਾਂ ਤੇ ਟਰਾਲੀ ਚੋਰੀ ਦੇ ਐਲੀਗੇਸ਼ਨ ਲੱਗਦੇ ਆ, ਕਿਸਾਨਾਂ ਦਾ ਸਮਾਨ ਚੋਰੀ ਕਰਨ ਦੇ ਐਲੀਗੇਸ਼ਨ ਲੱਗਦੇ ਆ, ਉਹਦੇ ਤੇ ਉਹ ਆਪਣਾ ਕੀ ਪੱਖ ਰੱਖਦੇ ਆ।